ਵਹਿਮਾਂ ਭਰਮਾਂ ਦਾ, ਜਾਦੂ ਟੂਣਿਆਂ ਦਾ, ਮੈਨੂੰ ਜਾਪਦਾ ਤੁਸੀਂ ਬਹੁਤ ਜ਼ਿਆਦਾ ਵਿਸ਼ਵਾਸ ਸੀ ਜਾਦੂ ਟੂਣਿਆਂ ਦੇ ਵਿੱਚ, ਜਿਹੜਾ ਵਾਪਸੀ ਹੋਈ ਹੈ ਤੁਹਾਡੀ। ਜੇ ਹੁਣ ਰੱਬ ਦੇ ਨਾਮ ਦਾ ਹੀ ਜਿਹੜਾ ਤੁਸੀਂ ਨਾਮ ਜਪਦੇ ਹੋ, ਮੈਂ ਦੇਖ ਰਿਹਾ ਜੇ ਹਮੇਸ਼ਾ ਨਾਮ ਜਪਦੇ ਹੋਏ ਨਜ਼ਰ ਆ ਰਹੇ ਹੋ ਤੁਸੀਂ, ਤਾਂ ਬਹੁਤ ਵਹਿਮਾਂ ਭਰਮਾਂ ਦੇ ਵਿੱਚੋਂ ਉੱਭਰ ਕੇ ਆਏ ਹੋ ਤੁਸੀਂ।
ਸਾਰੇ ਰਸਤੇ ਤੋਂ ਭਟਕੇ ਹੋਏ ਸੀ ਉੱਥੇ ਵੀ, ਗੁਰਸਿੱਖੀ 'ਚ ਰਹਿੰਦੇ ਹੋਏ ਵੀ, ਬਾਣੀ ਪੜ੍ਹਦੇ ਹੋਏ ਵੀ ਦੂਜੇ ਪਾਸੇ ਜਾਂਦੇ ਸੀ, ਵਹਿਮਾਂ ਭਰਮਾਂ 'ਚ, ਧਾਗੇ ਤਵੀਤਾਂ 'ਚ ਇੱਧਰ ਨੂੰ ਜਾਂਦੇ ਸੀ ਸਾਰੇ। ਸਾਡੀ ਜ਼ਿੰਦਗੀ ਬਸ ਗਦ-ਗਦ ਹੋ ਗਈ, ਬਸ ਵੀ ਅਸੀਂ ਬਹੁਤ ਸੰਤੁਸ਼ਟ ਹੋ ਗਏ। ਸਬਰ, ਸੰਤੋਖ, ਸਿਦਕ ਤਿੰਨੋਂ ਚੀਜ਼ਾਂ ਮਿਲ ਗਈਆਂ। ਹੁਣ ਮਾਇਆ ਨਾਲ ਕੋਈ ਮੋਹ ਨਹੀਂ ਰਿਹਾ ਸਾਨੂੰ, ਮੋਹ ਮਾਇਆ ਸਭ ਪਿੱਛੇ ਹੋ ਗਈ। ਗੁਰੂ ਨਾਨਕ ਜੀ ਦੀ ਰਸੋਈ ਹੈ, ਵੀਹ ਰੁਪਏ ਤੋਂ ਸਬਜ਼ੀ ਦਾਲ ਪੈਕ ਕਰਦੇ ਹਾਂ ਅਸੀਂ ਤੇ ਸੰਤੁਸ਼ਟੀ ਹੈ ਵੀ ਸਾਨੂੰ ਪੰਜ ਰੁਪਏ ਬਚ ਜਾਣ, ਉਹੀ ਬਹੁਤ ਆ ਸਾਡੇ। ਸਾਨੂੰ ਕੋਈ ਗੱਡੀਆਂ ਦਾ ਲਾਲਚ ਨਹੀਂ, ਕੋਈ ਘਰ-ਬਾਰ ਦਾ ਲਾਲਚ ਨਹੀਂ ਸਾਨੂੰ। ਗੱਡੀਆਂ ਵਾਲੇ ਵੀ ਕਈ ਰੋਂਦੇ ਹੀ ਦੇਖੇ ਨੇ ਅਸ ਪਰ। ਗੁਰੂ ਰਾਮਦਾਸ ਜੀ ਨੇ ਸ਼ਹੀਦ ਸਿੰਘਾਂ ਨੂੰ ਲਾਇਆ ਹੋਇਆ ਹੈ ਇਸ ਕੰਮ ਲਈ ਕਿ ਆਪਣੇ ਸਿੱਖ ਜਿਹੜੇ ਭਟਕ ਗਏ ਨਾ, ਤੇ ਉਹ ਚੁਪਹਿਰਾ ਸਾਹਿਬ ਕੱਟਣਗੇ, ਬਾਣੀ ਪੜ੍ਹਨਗੇ ਤੇ ਸਿੱਧੇ ਰਸਤੇ ਵਾਪਸ ਆ ਜਾਣਗੇ। ਕਿਉਂਕਿ ਗੁਰੂਆਂ ਨੇ ਵੀ ਪਹਿਲਾਂ ਜੰਗਲਾਂ 'ਚ ਰਹਿ ਕੇ ਬੜੀ ਸਿੱਖੀ ਦਾ ਉਹ ਕੀਤਾ ਆ, ਤੇ ਉਸ ਟਾਈਮ ਸਾਧਨ ਵੀ ਨਹੀਂ ਸੀ ਕੋਈ ਹੁੰਦਾ ਦਰਬਾਰ ਸਾਹਿਬ ਆਉਣ ਦਾ। ਹੁਣ ਗੁਰੂ ਸਾਹਿਬ ਨੇ ਟ੍ਰੇਨਾਂ ਬਖਸ਼ੀਆਂ ਨੇ, ਗੱਡੀਆਂ ਬਖਸ਼ੀਆਂ ਨੇ, ਤੇ ਲੋਕੀ ਭੁੱਲ ਗਏ ਨੇ ਗੁਰੂ ਰਾਮਦਾਸ ਜੀ ਨੂੰ, ਵੀ ਇਹ ਨਹੀਂ ਮੰਨਦੇ ਲੋਕੀ, ਇੰਨਾ ਵਹਿਮਾਂ ਭਰਮਾਂ ਵੱਲ ਜ਼ਿਆਦਾ ਜਾਂਦੇ ਨੇ, ਵਿਸ਼ਵਾਸ ਘੱਟ ਗਿਆ ਲੋਕਾਂ ਦਾ।
ਇਹ ਗੁਰੂ ਨਾਨਕ ਰਸੋਈ ਨਾਮ ਰੱਖਿਆ ਭਾਈ। ਅਗਰ ਕਿਸੇ ਕੋਲ ਪੈਸੇ ਨਹੀਂ ਹੁੰਦੇ ਨਾ, ਕੋਈ ਭੁੱਖਾ ਸੀ, ਉਹਨੂੰ ਵੀ ਲੰਗਰ ਛਕਾ ਦਈਦਾ। ਅਸੀਂ ਕਿਸੇ ਕੋਲ ਪੈਸੇ ਨਹੀਂ ਮੰਗਦੇ।
ਜਿਹੜੀ ਵਾਈਫ ਹੁੰਦੀ ਨਾ, ਉਹ ਹਮੇਸ਼ਾ ਹਸਬੈਂਡ ਲਈ ਅਰਦਾਸ ਕਰਦੀ ਹੈ। ਇਹ ਨਹੀਂ ਕਹਿੰਦੀ ਕਿ ਉਹ ਗਲਤ ਰਸਤੇ ਜਾਵੇ, ਉਹ ਵੀ ਮੇਰੇ ਹਸਬੈਂਡ ਸਿੱਖੀ ਦੇ ਰਾਹ ਤੇ ਰਵੇ, ਮਹਾਰਾਜ ਨਾਲ ਜੁੜਿਆ ਰਵੇ ਤੇ ਉਹਦੇ ਸਾਰੇ ਕੰਮ ਰਾਸ ਆਣੇ ਨੇ, ਵੀ ਵਹਿਮਾਂ ਭਰਮਾਂ ਵੱਲ ਨਾ ਜਾਵੇ।
ਹੁਣ ਹਰ ਚੀਜ਼ ਸੋਚ ਵਿਚਾਰ ਕੇ ਕਰਨੀ ਪੈਂਦੀ ਹੈ, ਕਿਉਂਕਿ ਸਾਡੇ ਸਿਰ 'ਤੇ ਦਸਤਾਰ ਆ। ਹਰ ਚੀਜ਼ ਕੋਈ ਕੋਈ ਬੋਲਣਾ, ਘੱਟ ਬੋਲਣਾ, ਜ਼ਿਆਦਾ ਬੋਲਣਾ ਉਹ।
ਸੁੱਖ ਆਵੇ ਤੇ ਸ਼ੁਕਰਾਨਾ ਹੀ ਕਰਦੇ ਰਹੋ ਹਰ ਪਲ ਕਿ ਮਹਾਰਾਜ ਤੁਸੀਂ ਦਿੱਤੀ ਆ ਚੀਜ਼। ਦੁੱਖ ਆਵੇ ਤੇ ਫਿਰ ਸਬਰ ਸੰਤੋਖ ਨਾਲ ਬਾਣੀ ਪੜ੍ਹੋ, ਨਾਮ ਜਪੋ, ਕੋਈ ਗੱਲ ਨਹੀਂ, ਦੁੱਖ ਟਲ ਜਾਏਗਾ। ਵੀ ਰੱਬ ਨੂੰ ਸ਼ਿਕਾਇਤਾਂ ਕਦੀ ਵੀ ਨਾ ਕਰੋ, ਰੱਬ ਕਦੀ ਕਿਸੇ ਦਾ ਮਾੜਾ ਨਹੀਂ ਕਰਦਾ ਹੈਗਾ।
ਜੀਵਨ ਸਾਥੀ ਜਦੋਂ ਆਪਣੇ ਜੀਵਨ ਸਾਥੀ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਦਾ ਹੈ ਤਾਂ ਜੀਵਨ ਦਾ ਸਫ਼ਰ ਜਿਹੜਾ ਹੈ ਬਹੁਤ ਆਸਾਨ ਹੋ ਜਾਂਦਾ ਹੈ। ਜਿੰਨੀਆਂ ਮਰਜ਼ੀ ਮੁਸੀਬਤਾਂ ਆਉਣ, ਉਹ ਮੁਸੀਬਤਾਂ ਵੀ ਝੱਲੀਆਂ ਜਾਂਦੀਆਂ ਨੇ। ਤਾਂ ਬਹੁਤੇ ਜਿਹੜੇ ਨੇ ਮੁਸੀਬਤਾਂ ਪੈਂਦੀਆਂ ਨੇ ਤਾਂ ਟੁੱਟ ਜਾਂਦੇ ਨੇ ਜਾਂ ਹਾਰ ਜਾਂਦੇ ਨੇ, ਤਾਂ ਬਹੁਤੇ ਜਿਹੜੇ ਨੇ ਮੁਸੀਬਤਾਂ ਨਾਲ ਲੜਦੇ ਵੀ ਨੇ। ਅੱਜ ਜਿਸ ਪਤੀ ਪਤਨੀ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਉਹ ਦੋਨੋਂ ਹੀ ਇੱਕ ਦੂਜੇ ਦਾ ਸਹਾਰਾ ਬਣੇ ਹੋਏ ਨੇ ਅਤੇ ਆਪਣੀ ਰੋਜੀ ਰੋਟੀ ਚਲਾਉਣ ਵਾਸਤੇ ਉਹਨਾਂ ਨੇ ਰੇਹੜੀ ਲਾਈ ਹੋਈ ਹੈ, ਦੇਸੀ ਢਾਬਾ ਚਲਾਇਆ ਹੋਇਆ ਹੈ। ਇਹ ਅੰਮ੍ਰਿਤਧਾਰੀ ਜੋੜਾ ਹੈ, ਬਾਣੀ ਅਤੇ ਬਾਣੇ ਦੇ ਨਾਲ ਜੁੜਿਆ ਹੈ। ਰੱਬ ਦੇ ਵਿੱਚ ਅਟੁੱਟ ਵਿਸ਼ਵਾਸ ਹੈ ਇਹਨਾਂ ਨੂੰ। ਰੱਬ ਦੇ ਓਟ ਆਸਰੇ ਦੇ ਨਾਲ ਹੀ ਇਹਨਾਂ ਨੇ ਆਪਣੀ ਇਹ ਰੇਹੜੀ ਚਲਾਈ ਹੈ। ਇਹਨਾਂ ਬਾਰੇ ਮੈਂ ਇੱਥੇ ਦੱਸਣਾ ਜ਼ਰੂਰ ਚਾਹੁੰਦਾ, ਇਹ ਹਰਿਆਣੇ ਦੇ ਰਹਿਣ ਵਾਲੇ ਨੇ, ਤਾਂ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਆਏ ਸੀ ਮੱਥਾ ਟੇਕਣ ਵਾਸਤੇ, ਤਾਂ ਰੱਬ ਦੀ ਰਜ਼ਾ ਜਾਂ ਰੱਬ ਤੇ ਵਿਸ਼ਵਾਸ ਸੀ, ਤਾਂ ਇਹਨਾਂ ਨੇ ਆਪਣੀ ਰੋਜੀ ਰੋਟੀ ਚਲਾਉਣ ਵਾਸਤੇ ਇੱਥੇ ਹੀ ਆਪਣਾ ਦੇਸੀ ਢਾਬਾ ਚਲਾਇਆ ਹੈ।
ਤਾਂ ਭੈਣ ਸਾਡੀ ਹੈ ਜਿਹੜੀ, ਇਹ ਵੀ ਅੰਮ੍ਰਿਤਧਾਰੀ ਹੈ ਤੇ ਵੀਰ ਜੀ ਵੀ ਅੰਮ੍ਰਿਤਧਾਰੀ ਨੇ। ਤਾਂ ਸਭ ਤੋਂ ਵੱਡੀ ਚੀਜ਼ ਹੈ ਕਿ ਰੱਬ ਤੇ ਬਹੁਤ ਵਿਸ਼ਵਾਸ ਇਹਨਾਂ ਨੂੰ। ਤਾਂ ਗੱਲਬਾਤ ਕਰਾਂਗੇ ਭੈਣ ਜੀ ਨਾਲ, ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਪਹਿਲਾਂ ਆਪਣੇ ਬਾਰੇ ਜਾਣਕਾਰੀ ਦਿਓ, ਨਾਮ ਦੱਸਿਓ ਆਪਣਾ ਅਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ, ਮੇਰਾ ਨਾਮ ਮਨਜੀਤ ਕੌਰ ਖਾਲਸਾ ਹੈ। ਅਸੀਂ ਕੁਰੂਕਸ਼ੇਤਰ ਹਰਿਆਣਾ ਪਿਹੋਵਾ ਸ਼ਹਿਰ ਦੇ ਰਹਿਣ ਵਾਲੇ ਹਾਂ।
ਜੀ। ਤੇ ਅੰਮ੍ਰਿਤਸਰ ਸਾਹਿਬ ਆਉਣ ਦਾ ਸਬੱਬ ਕਿਵੇਂ ਬਣਿਆ, ਕਿਸ ਤਰ੍ਹਾਂ ਇੱਥੋਂ ਦੇ ਹੋਣਾ ਪਿਆ, ਇੱਥੇ ਆਪਣਾ ਰੋਜੀ ਰੋਟੀ ਚਲਾ ਰਹੇ ਹੋ ਤੁਸੀਂ?
ਹਾਂਜੀ। ਅਸੀਂ ਉੱਥੇ ਪ੍ਰਾਈਵੇਟ ਜੋਬ ਕਰਦੇ ਸੀ ਤੇ ਮਹਾਰਾਜ ਅੱਗੇ ਅਰਦਾਸ ਕਰਦੇ ਸੀ, ਪਾਠ ਕਰਦੇ ਸੀ ਤੇ ਅਸੀਂ ਬਾਹਰ ਜਾਣਾ ਚਾਹੁੰਦੇ ਸੀਗੇ ਤੇ ਪ੍ਰਾਈਵੇਟ ਜੋਬ ਕਰਕੇ ਸਾਡਾ ਸਰਦਾ ਨਹੀਂ ਸੀ, ਗੁਜ਼ਾਰਾ ਨਹੀਂ ਸੀ ਹੁੰਦਾ। ਇਸ ਕਰਕੇ ਫਿਰ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਕੱਟਣ ਲੱਗੇ। ਚੁਪਹਿਰਾ ਕੱਟ ਸਾਹਿਬ ਕੱਟਦੇ ਸਾਨੂੰ ਸਾਲ ਹੋ ਗਿਆ। ਫਿਰ ਮਹਾਰਾਜ ਜੀ ਨੇ ਸਾਡੀ ਬਾਂਹ ਫੜੀ। ਅਸੀਂ ਕਿਹਾ ਫਾਈਲਾਂ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਰੱਖੀਆਂ ਨੇ, ਜਿੱਧਰ ਨੂੰ ਲੈ ਚੱਲਣਗੇ ਉੱਧਰ ਨੂੰ ਜਾਵਾਂਗੇ। ਤੇ ਬਾਬਾ ਦੀਪ ਸਿੰਘ ਜੀ ਸਾਨੂੰ ਇੱਥੇ ਦਰਬਾਰ ਸਾਹਿਬ ਲੈ ਕੇ ਆਏ, ਮੱਥਾ ਟੇਕਣ ਆਏ ਸੀ ਦੋਨੋਂ ਜਣੇ ਅਸੀਂ, ਫਿਰ ਇੱਥੇ ਦੇ ਹੀ ਹੋ ਕੇ ਰਹਿ ਗਏ ਅਸੀਂ।
ਭੈਣ ਜੀ, ਪਹਿਲਾਂ ਜਦੋਂ ਚੁਪਹਿਰਾ ਸਾਹਿਬ ਨਹੀਂ ਸੀ ਆਉਂਦੇ, ਉਦੋਂ ਦੇ ਹਾਲਾਤ ਇਸ ਤਰ੍ਹਾਂ ਦੇ ਸੀ, ਕਿਵੇਂ ਜੀਵਨ ਚੱਲ ਰਿਹਾ ਸੀ ਤੁਹਾਡਾ?
ਉਹਦੇ ਵੀ ਜੀਵਨ ਚੱਲ ਤਾਂ ਰਿਹਾ ਸੀ, ਪਰ ਇਹ ਵੀ ਵਹਿਮਾਂ ਭਰਮਾਂ ਪਖੰਡਾਂ ਵਿੱਚ ਸੀਗੇ ਵੀ। ਸਿੱਖ ਤਾਂ ਸੀਗੇ ਲੇਕਿਨ ਪੂਰੀ ਸਿੱਖੀ 'ਚ ਨਹੀਂ ਸੀਗੇ। ਅੰਮ੍ਰਿਤ ਵੀ ਛਕਿਆ ਸੀਗਾ ਲੇਕਿਨ ਉਹ ਚੀਜ਼ ਨਹੀਂ ਸੀਗੀ। ਜਿਵੇਂ ਸਿੱਖ ਆਪਣੇ ਭਟਕੇ ਹੋਏ ਨਾ ਰਸਤੇ ਤੋਂ, ਸਾਰੇ ਰਸਤੇ ਤੋਂ ਭਟਕੇ ਹੋਏ ਸੀ ਉੱਥੇ ਵੀ। ਗੁਰਸਿੱਖੀ 'ਚ ਰਹਿੰਦੇ ਹੋਏ ਵੀ, ਬਾਣੀ ਪੜ੍ਹਦੇ ਹੋਏ ਵੀ ਦੂਜੇ ਪਾਸੇ ਜਾਂਦੇ ਸੀ, ਵਹਿਮਾਂ ਭਰਮਾਂ 'ਚ, ਧਾਗੇ ਤਵੀਤਾਂ 'ਚ ਇੱਧਰ ਨੂੰ ਜਾਂਦੇ ਸੀ ਸਾਰੇ। ਉੱਥੇ ਤੇ ਸਾਰੇ ਇੱਦਾਂ ਹੀ ਜਾਂਦੇ ਪਏ ਨੇ।
ਹੂੰ
ਸਿੱਖ ਸਿੱਖੀ 'ਚ ਰਹਿੰਦੇ ਨੇ ਸਵਰੂਪ 'ਚ, ਲੇਕਿਨ ਵਹਿਮਾਂ ਭਰਮਾਂ 'ਚ ਫਸੇ ਹੋਏ ਨੇ।
ਮਤਲਬ ਹਰਿਆਣੇ ਦੇ ਜਿਹੜੇ ਸਰਦਾਰ ਫੈਮਲੀਆਂ ਨੇ, ਪਰਿਵਾਰ ਨੇ, ਉਹ ਅਜੇ ਵੀ ਅੰਧ ਵਿਸ਼ਵਾਸ ਦੇ ਵਿੱਚ ਵਿਸ਼ਵਾਸ ਰੱਖਦੇ ਨੇ?
ਹਾਂ ਹਾਂ, ਕਈ ਰੱਖਦੇ ਨੇ, ਕਈ ਹੈਗੇ ਨੇ ਅਜੇ ਸਿੱਖੀ 'ਚ ਰਹਿੰਦੇ ਨੇ, ਲੇਕਿਨ ਹੈਗੇ ਹੈਗੇ ਨੇ ਫਿਰ ਵੀ। ਉਹਨਾਂ ਨੂੰ ਇਹ ਆ ਵੀ ਬਾਣੀ ਦੇ ਵਿੱਚ ਪਾ ਪਾਠ ਹੀ ਪਾਠ ਕਰਕੇ ਸੰਤੁਸ਼ਟੀ ਨਹੀਂ ਹੁੰਦੀ ਕਈਆਂ ਨੂੰ। ਤੇ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਮਹਾਰਾਜ ਨੇ ਮੇਰੇ ਦਸਤਾਰ ਸਜਾ ਦਿੱਤੀ ਸਿਰ ਤੇ। ਮਹਾਰਾਜ ਤੇ ਪੂਰਾ ਭਰੋਸਾ ਸੀ ਮੈਨੂੰ, ਡੋਰਾਂ ਹੀ ਉਹਨਾਂ ਦੇ ਚਰਨਾਂ 'ਚ ਸੀਗੀਆਂ। ਫਿਰ ਉਹਨਾਂ ਨੇ ਸਾਡੀ ਜ਼ਿੰਦਗੀ ਬਦਲ ਕੇ ਰੱਖਤੀ।
ਭੈਣ ਜੀ, ਮੈਨੂੰ ਇਹ ਦੱਸਿਓ, ਜਦੋਂ ਅੰਧ ਵਿਸ਼ਵਾਸ ਨਾਲ ਜੁੜੇ ਸੀ ਉਦੋਂ ਦਾ ਜੀਵਨ ਵਧੀਆ ਸੀ ਜਾਂ ਹੁਣ ਜਦੋਂ ਮੁੜ ਆਪਣੇ ਧਰਮ ਨਾਲ ਜੁੜੇ ਹੋ ਉਹ ਜੀਵਨ ਵਧੀਆ ਹੈ?
ਜੋ ਆਪਣੇ ਧਰਮ ਨਾਲ ਜੁੜੇ ਆ, ਆਹ ਜੀਵਨ ਵਧੀਆ, ਕਿਉਂਕਿ ਗੁਰੂ ਬਾਬਾ ਦੀਪ ਸਿੰਘ ਜੀ ਨੇ ਸਾਨੂੰ, ਇਹ ਸ਼ਹੀਦ ਸਿੰਘ ਨੇ, ਤੇ ਜਦੋਂ ਗੁਰੂ ਰਾਮਦਾਸ ਜੀ ਨੇ ਸ਼ਹੀਦ ਸਿੰਘਾਂ ਨੂੰ ਲਾਇਆ ਹੋਇਆ ਹੈ ਇਸ ਕੰਮ ਲਈ ਕਿ ਆਪਣੇ ਸਿੱਖ ਜਿਹੜੇ ਭਟਕ ਗਏ ਨਾ, ਤੇ ਉਹ ਚੁਪਹਿਰਾ ਸਾਹਿਬ ਕੱਟਣਗੇ, ਬਾਣੀ ਪੜ੍ਹਨਗੇ ਤੇ ਸਿੱਧੇ ਰਸਤੇ ਵਾਪਸ ਆ ਜਾਣਗੇ। ਕਿਉਂਕਿ ਗੁਰੂਆਂ ਨੇ ਵੀ ਪਹਿਲਾਂ ਜੰਗਲਾਂ 'ਚ ਰਹਿ ਕੇ ਬੜੀ ਸਿੱਖੀ ਦਾ ਉਹ ਕੀਤਾ ਆ, ਤੇ ਉਸ ਟਾਈਮ ਸਾਧਨ ਵੀ ਨਹੀਂ ਸੀ ਕੋਈ ਹੁੰਦਾ ਦਰਬਾਰ ਸਾਹਿਬ ਆਉਣ ਦਾ। ਹੁਣ ਗੁਰੂ ਸਾਹਿਬ ਨੇ ਟ੍ਰੇਨਾਂ ਬਖਸ਼ੀਆਂ ਨੇ, ਗੱਡੀਆਂ ਬਖਸ਼ੀਆਂ ਨੇ, ਤੇ ਲੋਕੀ ਭੁੱਲ ਗਏ ਨੇ ਗੁਰੂ ਰਾਮਦਾਸ ਜੀ ਨੂੰ, ਵੀ ਇਹ ਨਹੀਂ ਮੰਨਦੇ ਲੋਕੀ, ਇੰਨਾ ਵਹਿਮਾਂ ਭਰਮਾਂ ਵੱਲ ਜ਼ਿਆਦਾ ਜਾਂਦੇ ਨੇ, ਵਿਸ਼ਵਾਸ ਘੱਟ ਗਿਆ ਲੋਕਾਂ ਦਾ।
ਤੇ ਭੈਣੇ, ਤੁਹਾਡਾ ਮੁੜਨਾ ਕਿਵੇਂ ਹੋਇਆ, ਕਿਸ ਤਰ੍ਹਾਂ ਸਬੱਬ ਬਣਿਆ ਜੇ ਫਿਰ ਆਪਾਂ ਤੋਂ ਮੁੜ ਤੋਂ ਸਿੱਖੀ ਵੱਲ ਨੂੰ ਮੁੜੇ ਆ, ਕਿਸ ਤਰ੍ਹਾਂ ਸਬੱਬ ਬਣ ਗਿਆ? ਜੇ ਵਹਿਮਾਂ ਭਰਮਾਂ ਦੇ ਵਿੱਚ ਚੱਲ ਰਹੇ ਸੀ ਤਾਂ ਉਸ ਤੋਂ ਵਾਪਸੀ ਕਿਵੇਂ ਹੋਈ ਤੁਹਾਡੀ?
ਵਹਿਮਾਂ ਭਰਮਾਂ ਚੱਲ ਰਹੇ ਸੀ। ਵਾਪਸੀ ਇਸ ਕਰਕੇ ਹੋਈ, ਮੈਂ ਬਹੁਤ ਬਿਮਾਰ ਰਹਿੰਦੀ ਸੀ, ਬਹੁਤ ਜ਼ਿਆਦਾ ਬਿਮਾਰ, ਮੰਜੇ ਤੇ ਪੈ ਗਈ ਸੀ ਤੇ ਮੈਂ ਪ੍ਰਾਈਵੇਟ ਜੋਬ ਕਰਦੀ ਸੀ। ਜੋਬ ਤੇ ਬੈਠੀ ਬੈਠੀ ਮੈਨੂੰ ਇੱਕ ਵਾਰੀ ਮੈਂ ਮਹਾਰਾਜ ਨੂੰ ਕਿਹਾ ਕਿ ਮੈਨੂੰ ਆਪਣਾ ਬਣਾ ਲਓ। ਅਸੀਂ ਅੜੀਸਰ ਸਾਹਿਬ ਗੁਰਦੁਆਰਾ ਮੱਥਾ ਟੇਕਣ ਗਏ ਸੀ, ਉੱਥੇ ਅਰਦਾਸ ਕੀਤੀ ਸੀ ਕਿ ਮਹਾਰਾਜ ਮਾਨ ਸਾਨੂੰ ਮੁੜ ਸਿੱਖੀ ਵੱਲ ਲੈ ਆਓ। ਅੜੀਸਰ ਸਾਹਿਬ ਘੋੜਾ ਤੰਬਾਕੂ ਦੇ ਖੇਤ ਚੋਂ ਨਹੀਂ ਸੀ ਲੰਘਿਆ ਗੁਰੂ ਗੋਬਿੰਦ ਸਿੰਘ ਜੀ ਦਾ, ਤੇ ਇਸ ਕਰਕੇ ਫਿਰ ਮੈਂ ਕਿਹਾ ਮਹਾਰਾਜ ਜੇ ਗੁਰੂ ਗੋਬਿੰਦ ਤੁਹਾਡਾ ਘੋੜਾ ਨਹੀਂ ਖੇਤਾਂ ਖੇਤਾਂ ਚੋਂ ਲੰਘਿਆ ਤੇ ਸਾਨੂੰ ਅਸੀਂ ਉੱਧਰ ਭਟਕੇ ਪਏ, ਸਾਨੂੰ ਵੀ ਬਾਹਰ ਕੱਢੋ। ਬਸ ਫਿਰ ਉੱਥੋਂ ਮਹਾਰਾਜ ਨੇ ਅਰਦਾਸ ਸੁਣੀ ਤੇ ਵਾਪਸ ਆਏ ਤੇ ਫਿਰ ਮਹਾਰਾਜ ਨੇ ਸਾਨੂੰ ਦਰਬਾਰ ਸਾਹਿਬ ਨਾਲ ਜੋੜਿਆ। ਇੱਕ ਆਂਟੀ ਮਿਲੇ, ਉਹਨਾਂ ਨੇ ਦਰਬਾਰ ਸਾਹਿਬ ਬਾਬਾ ਦੀਪ ਸਿੰਘ ਦਾ ਘਿਓ ਲਿਆ ਕੇ ਦਿੱਤਾ। ਘਿਓ ਜਦੋਂ ਮੱਥੇ ਤੇ ਲਾਉਂਦੇ ਗਏ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਦਾ, ਬਸ ਬਾਣੀ ਨਾਲ ਜੁੜਦੇ ਗਏ, ਜਾਂ ਸਭ ਤੋਂ ਜ਼ਿਆਦਾ ਗੁਰਬਾਣੀ ਨਾਲ। ਅੰਮ੍ਰਿਤ ਵੇਲੇ ਦਾ ਨਿਤਨੇਮ ਮਿਲ ਗਿਆ, ਸ਼ਾਮ ਵੇਲੇ ਦੀ ਬਾਣੀ ਪੱਕੀ ਮਿਲ ਗਈ, ਭਟਕੇ ਨਹੀਂ ਹੈਗੇ ਬਿਲਕੁਲ ਵੀ। ਬਸ ਇਦਾਂ ਹੀ ਕਰਦੇ ਕਰਦੇ ਅਸੀਂ ਇੱਥੇ ਤੱਕ ਪਹੁੰਚ ਗਏ।
ਤੇ ਜਿਹੜੀ ਬਿਮਾਰੀ ਦੀ ਵਜ੍ਹਾ ਨਾਲ ਤੁਸੀਂ ਅੰਧ ਵਿਸ਼ਵਾਸ ਨਾਲ ਜੁੜੇ ਸੀ, ਉਹ ਬਿਮਾਰੀ ਦੂਰ ਹੋਈ ਹੁਣ?
ਉਹ ਬਿਮਾਰੀ ਬਿਲਕੁਲ ਹੀ, ਉਹ ਤਾਂ ਗਾਇਬ ਹੀ ਹੋ ਗਈ ਬਿਲਕੁਲ ਹੀ। ਉਹ ਬਿਮਾਰੀ ਤਾਂ ਰਹੀ ਨਹੀਂ। ਉਹ ਬਿਮਾਰੀ ਕੀ ਕਿਸੇ ਦਾ ਵੀ ਅੰਧ ਵਿਸ਼ਵਾਸ ਨਹੀਂ ਕੋਈ ਰਹਿ ਗਿਆ ਘਰ ਵਿੱਚ। ਬਸ ਅਟਲ ਬਚਨ ਮਹਾਰਾਜ ਦੀ ਪ੍ਰੀਖਿਆ ਬਹੁਤ ਲੈਂਦੇ ਨੇ ਮਹਾਰਾਜ, ਪ੍ਰੀਖਿਆ ਲੈਂਦੇ ਗਏ ਲੈਂਦੇ ਗਏ ਤੇ ਇੱਥੇ ਤੱਕ ਪਹੁੰਚ ਗਏ ਹਾਂ ਅਸੀਂ।
ਕਹਿੰਦੇ ਸੱਚੇ ਸੱਚ ਦੇ ਰਾਹ ਤੇ ਤੁਰਨਾ ਹੋਵੇ ਤਾਂ ਬੜੀਆਂ ਮੁਸੀਬਤਾਂ ਸਹਿਣੀਆਂ ਪੈਂਦੀਆਂ ਨੇ, ਕੀ ਸੱਚਾਈ ਇਹਦੇ ਵਿੱਚ?
ਇਹਦੇ 'ਚ ਪੂਰੀ ਸੱਚਾਈ ਆ ਜੀ। ਬੜੀਆਂ ਮੁਸੀਬਤਾਂ ਸਹਿਣੀਆਂ ਪੈਂਦੀਆਂ ਨੇ। ਜਦੋਂ ਆਪਾਂ ਗੁ- ਆਪਣੇ ਪੂਰੇ ਗੁਰੂ ਦੇ ਲੜ ਲੱਗਦੇ ਆ ਨਾ, ਤੇ ਗੁਰੂ ਨਾਨਕ ਦੇਵ ਜੀ ਨੇ ਵਹਿਮਾਂ ਭਰਮਾਂ 'ਚੋਂ ਦੁਨੀਆ ਨੂੰ ਬਾਹਰ ਕੱਢਿਆ ਸੀ ਤੇ ਲੋਕ ਫਿਰ ਵਹਿਮਾਂ ਭਰਮਾਂ 'ਚ ਫਸੀ ਜਾਂਦੇ ਨੇ। ਜਦੋਂ ਆਪਾਂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਅਰਦਾਸ ਕਬੂਲ ਕਰਦੇ ਆ, ਮਹਾਰਾਜ ਇਹਨਾਂ ਚੀਜ਼ਾਂ ਤੋਂ ਬਚਾ ਲੈਂਦੇ, ਆਪਣੇ ਸਿੱਖ ਨੂੰ ਬਚਾਉਂਦੇ ਜਾਂਦੇ ਆ, ਬਚਾਉਂਦੇ ਜਾਂਦੇ। ਕੰਡੇ ਵੀ ਆਉਂਦੇ ਨੇ ਰਸਤੇ 'ਚ, ਅੜ ਅੜੀਆਂ ਵੀ ਆਉਂਦੀਆਂ ਨੇ, ਪਰ ਮਹਾਰਾਜ ਆਪਣੇ ਸਿੱਖ ਨੂੰ ਲੈ ਹੀ ਆਉਂਦੇ ਨੇ ਆਪਣੇ ਦਰ ਤੇ। ਪੱਕਾ ਪੂਰਾ ਵਿਸ਼ਵਾਸ ਆ ਮੇਰਾ, ਭਰੋਸਾ ਆ।
ਤੇ ਭੈਣ ਜੀ, ਹੁਣ ਪਰਿਵਾਰ ਤੁਹਾਡਾ ਹਰਿਆਣੇ ਦੇ ਵਿੱਚ ਹੈ, ਤੁਸੀਂ ਪਤੀ ਪਤਨੀ ਇੱਥੇ ਰਹਿ ਰਹੇ ਹੋ ਜਾਂ ਪੂਰੇ ਦਾ ਪੂਰਾ ਪਰਿਵਾਰ ਹੀ ਪੰਜਾਬ ਦੇ ਵਿੱਚ ਆ ਗਿਆ?
ਨਹੀਂ, ਫਿਲਹਾਲ ਤਾਂ ਅਸੀਂ ਹਸਬੈਂਡ ਵਾਈਫ ਹਾਂ, ਅਸੀਂ ਦੋਨੋਂ ਇੱਥੇ ਮਿਹਨਤ ਕਰਦੇ ਪਏ ਹਾਂ, ਰਲ ਕੇ ਗੁਰੂ ਨਾਨਕ ਰਸੋਈ ਚਲਾ ਰਹੇ ਹਾਂ ਤੇ ਪਰਿਵਾਰ ਬੱਚੇ ਦਾਦਾ ਦਾਦੀ ਦੇ ਕੋਲ ਨੇ ਉੱਥੇ, ਤੇ ਉਹ ਪਰਿਵਾਰ ਵੀ ਪੂਰਾ ਸਿੱਖੀ ਨਾਲ ਜੁੜ ਗਿਆ ਆ। ਗੁਰਦੁਆਰੇ ਜਾਂਦੇ ਬੱਚੇ, ਬਾਣੀ ਪੜ੍ਹਦੇ ਆ, ਮੰਮੀ ਪਾਪਾ ਜੀ ਵੀ ਬਾਣੀ ਪੜ੍ਹਦੇ ਆ, ਗੁਰੂ ਘਰ ਜਾਂਦੇ ਆ।
ਤਾਂ ਜਦੋਂ ਅੰਧ ਵਿਸ਼ਵਾਸ ਨਾਲ ਜੁੜੇ ਸੀ ਤੁਸੀਂ, ਜਾਦੂ ਟੂਣਿਆਂ ਦੇ ਵਿੱਚ ਵਿਸ਼ਵਾਸ ਸੀ, ਉਦੋਂ ਮਿਹਨਤ ਵੱਲ ਧਿਆਨ ਦਿੰਦੇ ਸੀ ਜਾਂ ਉਦੋਂ ਸਿਰਫ ਜਾਦੂ ਟੂਣੇ ਵੱਲ ਹੀ ਧਿਆਨ ਰਹਿੰਦਾ ਸੀ?
ਨਹੀਂ, ਮਿਹਨਤ ਵੱਲ ਉਦੋਂ ਹੀ ਧਿਆਨ ਸੀ। ਮਿਹਨਤ ਤਾਂ ਸ਼ੁਰੂ ਤੋਂ ਹੀ ਕਰਦੇ ਆਏ ਹਾਂ ਅਸੀਂ। ਜਦੋਂ ਮੈਂ ਬਾਰ੍ਹਵੀਂ ਕਲਾਸ ਕੀਤੀ ਉਦੋਂ ਦੀ ਮਿਹਨਤ ਹੀ ਕਰਦੇ ਆਏ, ਸਕੂਲਾਂ 'ਚ ਹੀ ਲੱਗੇ ਆਏ ਹਾਂ। ਮਿਹਨਤ ਤਾਂ ਬਹੁਤ ਕੀਤੀ ਅਸੀਂ ਦੋਨਾਂ ਜੀਵਾਂ ਨੇ, ਕਦੀ ਘਰ ਨਹੀਂ ਬੈਠੇ, ਵਿਹਲੇ ਬਹਿਣ 'ਚ ਵਿਸ਼ਵਾਸ ਨਹੀਂ ਸੀ ਸਾਨੂੰ ਹੈਗਾ, ਪਰ ਬਿਮਾਰੀ ਵੀ ਨਾਲ ਨਾਲ ਸੀਗੀ ਨਾ, ਇਸ ਕਰਕੇ।
ਤੇ ਭੈਣ ਜੀ, ਅੰਮ੍ਰਿਤਧਾਰੀ ਕਦੋਂ ਦੇ ਤੁਸੀਂ ਅੰਮ੍ਰਿਤ ਨਾਲ ਜੁੜੇ ਹੋ? ਬਾਣੀ ਤੇ ਬਾਣੇ ਨਾਲ ਜੁੜਨਾ ਸਭ ਤੋਂ ਵੱਡੀ ਚੀਜ਼ ਹੈ। ਇੱਕ ਸਿੱਖ ਵਾਸਤੇ ਸਭ ਤੋਂ ਵਧੀਆ ਦਿਨ ਉਹੀ ਹੁੰਦਾ ਜਿਸ ਦਿਨ ਉਹ ਬਾਣੀ ਤੇ ਬਾਣੇ ਨਾਲ ਜੁੜ ਜਾਂਦਾ ਹੈ। ਕਿੰਨੀ ਦੇਰ ਪਹਿਲਾਂ ਜੁੜੇ ਸੀ ਤੁਸੀਂ?
ਬਾਣੇ ਨਾਲ, ਬਾਣੀ ਨਾਲ ਤਾਂ ਅਸੀਂ ਮਤਲਬ ਕਿ ਅੰਮ੍ਰਿਤ ਨਾਲ ਮੇਰੇ ਛੋਟੇ ਹੁੰਦੇ ਹੀ ਛਕਿਆ ਹੋਇਆ ਆ, ਵਿਆਹ ਤੋਂ ਬਾਅਦ ਵੀ ਛਕਿਆ ਹੋਇਆ ਸੀ ਅੰਮ੍ਰਿਤ ਤਾਂ। ਫਿਰ ਜਦੋਂ ਵਹਿਮਾਂ ਭਰਮਾਂ 'ਚ ਫਸ ਗਏ ਸੀ, ਬਿਮਾਰ ਹੋਣ ਰਹਿਣ ਲੱਗੀ, ਫਿਰ ਬਾਬਾ ਜੀ ਅੱਗੇ ਚੁਪਹਿਰਾ ਸਾਹਿਬ ਕੱਟਿਆ ਸੀ। ਫਿਰ ਬਾਬਾ ਜੀ ਨੇ ਸਾਨੂੰ ਮੈਨੂੰ ਬਾਣਾ ਬਖਸ਼ਿਆ ਤੇ ਬਾਣੀ ਬਖਸ਼ੀ ਆ, ਬਾਣਾ ਵੀ ਬਖਸ਼ਿਆ, ਹਜੂਰੀਆ ਵੀ ਬਖਸ਼ਿਆ ਮਹਾਰਾਜ ਨੇ ਮੈਨੂੰ, ਦਸਤਾਰ ਸਜਾਈ। ਬਸ ਉਸ ਤੋਂ ਬਾਅਦ ਮਹਾਰਾਜ ਦੇ ਹੋ ਗਏ ਆ।
ਹੁਣ ਤਾਂ ਸਾਹ ਸਜਾ ਕੇ ਮਹਾਰਾਜ ਸੰਭਾਲਦੇ ਪਏ ਸਾਨੂੰ। ਮੈਨੂੰ ਨਹੀਂ ਪਤਾ ਮੈਂ ਕਿੱਧਰ ਨੂੰ ਜਾ ਰਹੀ, ਕੀ ਕਰ ਰਹੀ ਹਾਂ, ਬਸ ਉਹੀ ਫੜ ਕੇ ਲੈ ਕੇ ਜਾ ਰਹੇ ਬਾਂਹ।
ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹਰਿਆਣੇ ਦੇ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਜਿਹੜੇ ਅੱਜ ਵੀ ਅੰਧ ਵਿਸ਼ਵਾਸ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਜਾਂ ਜਾਦੂ ਟੂਣਿਆਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਤਾਂ ਉਹਨਾਂ ਦਾ ਮੁੜ ਵਾਪਸੀ ਦੇ ਹੁਣ ਸੋਚਦੇ ਨੇ ਵੀ ਵਾਪਸ ਆਉਣ ਬਾਰੇ ਜਾਂ ਉਹ ਅਜੇ ਉਸ ਤਰ੍ਹਾਂ ਹੀ ਰਹਿਣਾ ਚਾਹੁੰਦੇ ਨੇ?
ਹਾਂ, ਉਹ ਜਿੱਦਾਂ ਹੁਣ ਸਾਡੀਆਂ ਗੱਲਾਂ ਸੁਣਦੇ ਨੇ, ਮੈਂ ਵੀ ਹਰ ਕਿਸੇ ਨੂੰ ਕਹਿੰਦੀ ਹਾਂ ਵੀ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰਤਾ ਉਹਨਾਂ ਨੇ, ਚੁਪਹਿਰਾ ਸਾਹਿਬ ਬਾਣੀ ਪੜ੍ਹਨੀ ਸ਼ੁਰੂ ਕਰਤੀ, ਗੁਰੂ ਘਰ ਜਾਣਾ ਸ਼ੁਰੂ ਕਰਤਾ ਤੇ ਗੁਰੂ ਮਹਾਰਾਜ ਆਪ ਹੀ ਕਿਰਪਾ ਕਰਦੇ ਪਏ ਨੇ ਹੁਣ ਉਹਨਾਂ ਤੇ। ਸਾਰੀ ਸੰਗਤ ਜੁੜਦੀ ਪਈ, ਵੱਧ ਤੋਂ ਵੱਧ ਗੁਰਦੁਆਰੇ 'ਚ ਸੰਗਤ ਜ਼ਿਆਦਾ ਪਹੁੰਚਦੀ ਪਈ ਆ ਹੁਣ। ਜਿੰਨੀ ਸੰਗਤ ਪਹੁੰਚਦੀ ਪਈ, ਉਹਨਾਂ ਤੇ ਆਪ ਹੀ ਕਿਰਪਾ ਹੋਣ ਦੀ ਆ, ਆਪ ਹੀ ਉਹ ਸਾਰਾ ਕੁਛ ਛੱਡੀ ਜਾ ਰਹੇ ਆ।
ਤੇ ਭੈਣ ਜੀ, ਬੱਚੇ ਤੁਹਾਡੇ ਜਿਹੜੇ ਨੇ ਉਹਨਾਂ ਬਾਰੇ ਜ਼ਰੂਰ ਦੱਸਿਓ, ਆਪਣੇ ਕਿੰਨੇ ਬੱਚੇ ਨੇ ਤੁਹਾਡੇ ਅਤੇ ਉਹ ਵੀ ਇੱਥੇ ਰਹਿੰਦੇ ਨੇ ਜਾਂ ਉਹ ਹਰਿਆਣੇ ਰਹਿੰਦੇ ਨੇ ਜੀ?
ਬੱਚੇ ਮੇਰੇ ਦੋਨੋਂ ਦਾਦਾ ਦਾਦੀ ਕੋਲ ਰਹਿੰਦੇ ਨੇ, ਗੁੜੀਆ ਟੈਂਥ ਕਲਾਸ 'ਚ ਆ, ਕਾਕਾ ਅੱਠਵੀਂ 'ਚ ਕਲਾਸ 'ਚ ਆ।
ਜੀ।
ਤੇ ਬੱਚੇ ਵੀ ਦੋਨੋਂ ਗੁਰਸਿੱਖੀ 'ਚ ਨੇ, ਬਾਣੀ ਨਾਲ ਜੁੜੇ ਹੋਏ ਨੇ ਬੱਚੇ।
ਚਲੋ ਹੁਣ ਉਹ ਵੀ ਰੱਬ ਦੇ ਨਾਮ ਨਾਲ ਵਿਸ਼ਵਾਸ ਰੱਖਦੇ ਨੇ, ਤਾਂ ਕਿੰਨਾ ਕੁ ਆਨੰਦ ਮਿਲਦਾ ਇਸ ਜੀਵਨ ਦੇ ਵਿੱਚ ਹੁਣ, ਕਿਉਂਕਿ ਜਦੋਂ ਬਾਣੀ ਨਾਲ ਜੁੜ ਜਾਂਦਾ ਬੰਦਾ ਤਾਂ ਆਨੰਦ ਹੀ ਆਨੰਦ ਹੁੰਦਾ ਜੀਵਨ ਦੇ ਵਿੱਚ।
ਆਨੰਦ ਹੀ ਆਨੰਦ, ਬਹੁਤ ਹੀ ਆਨੰਦ ਮਿਲ ਰਿਹਾ।
ਕਿੰਨਾ ਕੁ ਆਨੰਦ ਮਿਲ ਰਿਹਾ ਹੁਣ?
ਇੱਥੋਂ ਕੀ ਲੋਕੀ ਕਹਿੰਦੇ ਨੇ ਕਿ ਦੂਜੇ ਸਾਈਡ ਜਾ ਕੇ ਤੇ ਆਪਾਂ ਜ਼ਿਆਦਾ ਖੁਸ਼, ਸਾਨੂੰ ਗੱਡੀਆਂ ਮਿਲ ਜਾਣ, ਘਰ-ਬਾਰ ਮਿਲ ਜੇ। ਮੈਂ ਕਹਿੰਦੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਨਾਲ ਜੁੜ ਜਾਓ, ਸਭ ਕੁਝ ਮਿਲ ਜਾਏਗਾ, ਰਿੱਧੀਆਂ ਸਿੱਧੀਆਂ ਉਹਨਾਂ ਦੇ ਪਿੱਛੇ ਆਉਣਗੀਆਂ। ਹਾਂਜੀ।
ਤਾਂ ਜਦੋਂ ਇੱਥੇ ਤੁਸੀਂ ਰੋਜੀ ਰੋਟੀ ਚਲਾਉਣ ਬਾਰੇ ਸੋਚਿਆ ਤਾਂ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ ਕਿ ਆਪਾਂ ਇਹ ਰੇਹੜੀ ਲਾਉਣੀ ਆ ਅਤੇ ਪਰੌਂਠੇ ਬਣਾਉਣੇ ਨੇ ਜਾਂ ਦਾਲ ਰੋਟੀ ਦਾ ਜਿਹੜੀ ਹੈ ਰੇਹੜੀ ਲਾਉਣੀ ਹੈ, ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਇਆ?
ਵਿਚਾਰ ਤਾਂ ਐਵੇਂ ਸਰਦਾਰ ਜੀ ਦੇ ਆਇਆ ਕਿ ਇਹਨਾਂ ਨੇ ਪਹਿਲਾਂ ਕਾਰਟ ਤਿਆਰ ਕੀਤੀ ਤੇ ਇਹਨਾਂ ਨੇ ਮਨ ਪੱਕਾ ਕਰ ਲਿਆ ਕਿ ਮੈਂ ਕਾਰਟ ਲਾਣੀ ਆ। ਪਹਿਲਾਂ ਪਹਿਲਾਂ ਗੱਡੀ ਦੀ ਸੋਚਦੇ, ਗੱਡੀ ਦੀ ਬਣ ਹੋਟਲ ਦਾ ਸੋਚਦੇ ਸੀ ਅਸੀਂ ਵੀ ਢਾਬਾ ਲੈਂਦੇ ਛੋਟਾ ਜਿਹਾ। ਫਿਰ ਇਹਨਾਂ ਨੇ ਪਹਿਲਾਂ ਕਾਰਟ ਤੋਂ ਸ਼ੁਰੂ ਕੀਤਾ, ਮੈਂ ਕਾਰਟ ਲਾਨਾ ਵਾ। ਫਿਰ ਇਹਨਾਂ ਨੇ ਸਬਜ਼ੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਤੇ ਮੈਨੂੰ ਪੰਦਰਾਂ ਕੁ ਦਿਨਾਂ ਬਾਅਦ ਬੁਲਾ ਲਿਆ ਵੀ ਤੁਸੀਂ ਵੀ ਆ ਜਾਓ, ਵੀ ਫੁਲਕੇ ਬਣਾਉਣੇ ਆ ਤੇ ਪਰੌਂਠੇ। ਬਸ ਜਦੋਂ ਫੁਲਕੇ ਪਰੌਂਠੇ ਆਉਂਦੇ ਕੰਮ ਸ਼ੁਰੂ ਹੋ ਗਿਆ।
ਕਹਿੰਦੇ ਜੀਵਨ ਸਾਥੀ ਦਾ ਸਾਥ ਮਿਲ ਜੇ ਤਾਂ ਜੀਵਨ ਜਿਹੜਾ ਸਫਲ ਹੋ ਜਾਂਦਾ ਹੈ। ਜਿੰਨੀਆਂ ਮਰਜ਼ੀ ਮੁਸੀਬਤਾਂ ਹੋਣ, ਜਿੰਨੀਆਂ ਮਰਜ਼ੀ ਪਰੇਸ਼ਾਨੀਆਂ ਹੋਣ, ਉਹ ਆਸਾਨ ਹੋ ਜਾਂਦੇ ਨੇ, ਰਸਤੇ ਜਿਹੜੇ ਨੇ ਸਾਫ਼ ਹੋ ਜਾਂਦੇ ਨੇ। ਕੀ ਸੱਚਾਈ ਸਮਝਦੇ ਇਸ ਵਿੱਚ?
ਇਹਦੇ 'ਚ ਮੈਂ ਸੱਚਾਈ ਇੰਨੀ ਸਮਝਦੀ ਹਾਂ ਕਿ ਜਦੋਂ ਜਿਹੜੀ ਵਾਈਫ ਹੁੰਦੀ ਨਾ, ਉਹ ਹਮੇਸ਼ਾ ਹਸਬੈਂਡ ਲਈ ਅਰਦਾਸ ਕਰਦੀ ਆ। ਇਹ ਨਹੀਂ ਕਹਿੰਦੀ ਕਿ ਉਹ ਗਲਤ ਰਸਤੇ ਜਾਵੇ, ਉਹ ਵੀ ਮੇਰਾ ਹਸਬੈਂਡ ਸਿੱਖੀ ਦੇ ਰਾਹ 'ਤੇ ਰਵੇ, ਮਹਾਰਾਜ ਨਾਲ ਜੁੜਿਆ ਰਵੇ ਤੇ ਉਹਦੇ ਸਾਰੇ ਕਮਰੇ ਕੰਮ ਰਾਸ ਆਣੇ ਨੇ, ਵੀ ਵਹਿਮਾਂ ਭਰਮਾਂ ਵੱਲ ਨਾ ਜਾਵੇ। ਤੇ ਉਹ ਹਮੇਸ਼ਾ ਹਸਬੈਂਡ ਵਾਸਤੇ ਅਰਦਾਸ ਕਰਦੀ ਆ ਵਾਈਫ, ਤੇ ਉਹ ਅਰਦਾਸਾਂ ਮਹਾਰਾਜ ਅੱਗੇ ਜ਼ਰੂਰ ਕਬੂਲ ਹੁੰਦੀਆਂ, ਸੱਚੇ ਦਿਲੋਂ ਕਰਦੀ ਆ।
ਭੈਣ ਜੀ, ਜਿਹੜੇ ਹਿਸਾਬ ਨਾਲ ਤੁਸੀਂ ਬੋਲ ਰਹੇ ਹੋ ਵਹਿਮਾਂ ਭਰਮਾਂ ਦਾ, ਜਾਦੂ ਟੂਣਿਆਂ ਦਾ, ਮੈਨੂੰ ਜਾਪਦਾ ਤੁਸੀਂ ਬਹੁਤ ਜ਼ਿਆਦਾ ਵਿਸ਼ਵਾਸ ਸੀ ਜਾਦੂ ਟੂਣਿਆਂ ਦੇ ਵਿੱਚ, ਜਿਹੜਾ ਵਾਪਸੀ ਹੋਈ ਹੈ ਤੁਹਾਡੀ, ਕਿ ਹੁਣ ਰੱਬ ਦੇ ਨਾਮ ਦਾ ਹੀ ਜਿਹੜਾ ਤੁਸੀਂ ਨਾਮ ਜਪਦੇ ਹੋ। ਮੈਂ ਦੇਖ ਰਿਹਾ ਜੇ ਹਮੇਸ਼ਾ ਨਾਮ ਜਪਦੇ ਹੋਏ ਨਜ਼ਰ ਆ ਰਹੇ ਹੋ ਤੁਸੀਂ, ਤਾਂ ਬਹੁਤ ਵਹਿਮਾਂ ਭਰਮਾਂ ਦੇ ਵਿੱਚੋਂ ਉੱਭਰ ਕੇ ਆਏ ਹੋ ਤੁਸੀਂ।
ਨਹੀਂ, ਜਦੋਂ ਮੈਂ ਪੇਕੇ ਪਰਿਵਾਰ ਸੀ, ਵਹਿਮਾਂ ਭਰਮਾਂ 'ਚ ਉਦੋਂ ਨਹੀਂ ਸੀ, ਬਾਣੀ ਪੜ੍ਹਦੇ ਸੀਗੇ, ਪਾਠ ਕਰਦੇ ਸੀਗੇ, ਮੰਮੀ ਨੇ ਸਾਨੂੰ ਸਿੱਖੀ ਜਪਜੀ ਸਾਹਿਬ ਦੇ ਪਾਠ ਨਾਲ ਜੁੜੇ ਹੋਏ ਸੀਗੇ। ਠੀਕ ਹੈ, ਜਦੋਂ ਵਿਆਹ ਤੋਂ ਬਾਅਦ ਫਿਰ ਜਦੋਂ ਸਹੁਰੇ ਪਰਿਵਾਰ ਦੀ ਮੰਨਣੀ ਪੈਂਦੀ, ਉਹਨਾਂ ਦੇ ਘਰ 'ਚ ਹੁੰਦਾ ਥੋੜ੍ਹਾ ਬਹੁਤਾ ਹੈ ਨਾ, ਉਹਨਾਂ ਆਪਾਂ ਸਿੱਖ ਧਰਮ ਗੁਰੂ ਨਾਨਕ ਦੇਵ ਜੀ ਨੂੰ ਮੋਢੀ ਸਮਝਦੇ ਹਾਂ, ਉਹਨਾਂ ਦੇ ਥੋੜ੍ਹਾ ਹੁੰਦਾ ਪਿੱਛੇ ਪਿੱਤਰਾਂ ਦਾ ਸਿਸਟਮ ਹੁੰਦਾ ਕੋਈ, ਫਿਰ ਉਹਨਾਂ ਨੂੰ ਮੰਨਣਾ ਸ਼ੁਰੂ ਕਰ ਦਿੱਤਾ, ਉਹਨਾਂ ਦੇ ਹਿਸਾਬ ਨਾਲ ਘਰ 'ਚ ਚਲਾਉਣਾ ਸ਼ੁਰੂ ਕਰ ਦਿੱਤਾ। ਫਿਰ ਉਸ ਹਿਸਾਬ ਨਾਲ ਤਾਂ ਮੈਨੂੰ ਨਹੀਂ ਲੱਗਿਆ ਕਿ ਵੀ ਮੈਂ ਬਿਮਾਰ ਰਹਿਣ ਲੱਗ ਗਈ।
ਤਾਂ ਹੁਣ ਇੱਥੇ ਜਦੋਂ ਮਿਹਨਤ ਕਰਦੇ ਹੋ ਤਾਂ ਮਿਹਨਤ ਦੀ ਰੋਟੀ ਨਾਲ ਕਿੰਨਾ ਕੁ ਜੀਵਨ ਸਫਲ ਸਮਝਦੇ ਹੋ ਤੁਸੀਂ?
ਮੈਂ ਅਸੀਂ ਮਿਹਨਤ ਦੀ ਰੋਟੀ ਨਾਲ ਬਹੁਤ ਹੀ ਜੀਵਨ, ਸਾਡੀ ਜ਼ਿੰਦਗੀ ਬਸ ਗਦ-ਗਦ ਹੋ ਗਈ।
ਹੂੰ
ਬਸ ਵੀ ਅਸੀਂ ਬਹੁਤ ਸੰਤੁਸ਼ਟ ਹੋ ਗਏ, ਸਬਰ, ਸੰਤੋਖ, ਸਿਦਕ ਤਿੰਨੋਂ ਚੀਜ਼ਾਂ ਮਿਲ ਗਈਆਂ। ਹੁਣ ਮਾਇਆ ਨਾਲ ਕੋਈ ਮੋਹ ਨਹੀਂ ਰਿਹਾ ਸਾਨੂੰ, ਮੋਹ ਮਾਇਆ ਸਭ ਪਿੱਛੇ ਹੋ ਗਈ, ਕਿਸੇ ਚੀਜ਼ ਨਾਲ ਮੋਹ ਨਹੀਂ ਰਿਹਾ ਸਾਨੂੰ। ਮਾਇਆ ਨਾਲ ਤਾਂ ਹੈ, ਸਾਨੂੰ ਇਹ ਨਹੀਂ ਹੈਗਾ ਕਿ ਅਸੀਂ ਪੈਸੇ ਕਮਾਉਣੇ ਆ। ਸਿਰਫ ਗੁਰੂ ਨਾਨਕ ਜੀ ਦੀ ਰਸੋਈ ਹੈ, ਵੀਹ ਰੁਪਏ ਤੋਂ ਸਬਜ਼ੀ ਦਾਲ ਪੈਕ ਕਰਦੇ ਹਾਂ ਅਸੀਂ, ਤੇ ਸੰਤੁਸ਼ਟੀ ਹੈ ਵੀ ਸਾਨੂੰ ਪੰਜ ਰੁਪਏ ਬਚ ਜਾਣ, ਉਹੀ ਬਹੁਤ ਆ ਸਾਡੇ ਲਈ।
ਮਤਲਬ ਦਾਲ ਰੋਟੀ ਆਪਣੀ ਚੱਲਦੀ ਰਹੇ, ਪਰਿਵਾਰ ਚੱਲਦਾ ਰਹੇ, ਇਹੀ ਸੰਤੁਸ਼ਟੀ ਹੈ।
ਬਸ ਇਹੀ ਸੰਤੁਸ਼ਟੀ ਆ ਸਾਨੂੰ, ਕੋਈ ਗੱਡੀਆਂ ਦਾ ਲਾਲਚ ਨਹੀਂ, ਕੋਈ ਘਰ-ਬਾਰ ਦਾ ਲਾਲਚ ਨਹੀਂ ਸਾਨੂੰ। ਗੱਡੀਆਂ ਵਾਲੇ ਵੀ ਕਈ ਰੋਂਦੇ ਹੀ ਦੇਖੇ ਨੇ ਅੱਜ ਤੱਕ।
ਤਾਂ ਹੁਣ ਵਾਪਿਸ ਹਰਿਆਣੇ ਜਾਣ ਦਾ ਮਨ ਹੈ ਜਾਂ ਇੱਥੇ ਰਹਿਣ ਦਾ ਮਨ ਬਣਾਇਆ?
ਨਹੀਂ ਨਹੀਂ ਜੀ, ਵਾਪਸ ਬਿਲਕੁਲ ਨਹੀਂ ਜਾਵਾਂਗੇ ਹਰਿਆਣੇ, ਕਿਉਂਕਿ ਜਨਮ ਸਾਡਾ ਪੰਜਾਬ 'ਚ ਨਹੀਂ ਹੋਇਆ, ਪਰ ਸਾਡਾ ਐਂਡ ਟਾਈਮ ਪੰਜਾਬ 'ਚ ਹੀ ਹੋਵੇ, ਅਸੀਂ ਇਹੀ ਚੰਗੇ ਸਮਝਾਂਗੇ। ਕਿਉਂਕਿ ਸਾਹਿਬਜ਼ਾਦਿਆਂ ਦੀ ਧਰਤੀ, ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ, ਬਾਣੀ ਪੜ੍ਹਦੇ ਪੜ੍ਹਦੇ ਸ਼ਹੀਦ ਹੋਏ ਛੋਟੇ ਸਾਹਿਬਜ਼ਾਦੇ, ਉਹਨਾਂ ਤੋਂ ਸਾਨੂੰ ਸਿੱਖਿਆ ਮਿਲਦੀ ਆ। ਤੇ ਸਾਡੇ ਬਾਬਾ ਦੀਪ ਸਿੰਘ ਜੀ ਜਰਨੈਲ ਨੇ ਸ਼ਹੀਦਾਂ ਦੇ, ਤੇ ਛੋਟੇ ਸਰਤਾਜ ਨੇ ਉਹ।
ਤਾਂ ਚੁਪਹਿਰਾ ਸਾਹਿਬ ਹੁਣ ਵੀ ਜਾਂਦੇ ਹੋ ਤੁਸੀਂ, ਵਿਸ਼ਵਾਸ ਰੱਖਦੇ ਹੋ ਅਜੇ ਵੀ?
ਹਾਂਜੀ, ਪੂਰਾ ਵਿਸ਼ਵਾਸ ਰੱਖਦੇ ਹਾਂ ਜੀ, ਜਦੋਂ ਟਾਈਮ ਨਹੀਂ ਲੱਗਦਾ ਹੁਣ ਤੇ ਅਸੀਂ ਇੱਥੇ ਲਾ ਲੈਂਦੇ ਹਾਂ। ਪੂਰਾ ਚੁਪਹਿਰਾ ਸਾਹਿਬ ਸੁਣਦੇ, ਹੁਕਮਨਾਮਾ ਸੁਣ ਕੇ ਅਸੀਂ ਕੰਮ ਕਰਦੇ ਹਾਂ ਇੱਥੇ। ਹਾਂਜੀ।
ਤਾਂ ਜ਼ਰੂਰ ਜੀ, ਇਸ ਭੈਣ ਨੇ ਬਹੁਤ ਮਾੜੇ ਸਮੇਂ ਵੀ ਹੰਢਾਏ ਨੇ ਅਤੇ ਵਹਿਮਾਂ ਭਰਮਾਂ ਤੋਂ ਵੀ ਉੱਭਰ ਕੇ ਬਾਹਰ ਆਏ ਨੇ। ਤਾਂ ਹੁਣ ਜਿਹੜੇ ਪਤੀ ਪਤਨੀ ਨੇ ਇੱਥੇ ਆਪਣੀ ਰੋਜੀ ਰੋਟੀ ਚਲਾ ਰਹੇ ਨੇ। ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਇਹਨਾਂ ਨੇ ਆਪਣਾ ਰਹਿਣ ਬਸੇਰਾ ਬਣਾਉਣ ਦਾ ਸੋਚਿਆ ਹੋਇਆ। ਤਾਂ ਦਰਬਾਰ ਸਾਹਿਬ ਆਏ ਸੀ ਮੱਥਾ ਟੇਕਣ ਵਾਸਤੇ, ਤਾਂ ਜੀਵਨ ਦੇ ਵਿੱਚ ਇਹੋ ਜਿਹਾ ਮੋੜ ਆਇਆ ਕਿ ਅੱਜ ਜਿਹੜਾ ਹੈ ਇੱਥੋਂ ਦੇ ਹੀ ਰਹਿਣ ਵਾਸਤੇ ਅਹ, ਸੋਚਿਆ ਹੋਇਆ। ਤਾਂ ਭਾਈ ਸਾਹਿਬ ਵੀ ਸਾਡੇ ਨਾਲ ਨੇ, ਫਤਿਹ ਦੀ ਸਾਂਝ ਪਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਪਹਿਲਾਂ ਆਪਣੇ ਬਾਰੇ ਜ਼ਰੂਰ ਦੱਸੋ, ਕਿੱਥੋਂ ਦੇ ਰਹਿਣ ਵਾਲੇ ਹੋ, ਤਾਂ ਕਿਵੇਂ ਸਬੱਬ ਬਣਿਆ ਇੱਥੋਂ ਆਉਣ ਦਾ?
ਭਾਜੀ, ਅਸੀਂ ਕੁਰੂਕਸ਼ੇਤਰ ਸਾਡਾ ਏਰੀਆ ਪੈਂਦਾ, ਪੇਵਾ ਹਰਿਆਣਾ ਦੇ ਵਿੱਚ ਪੈਂਦਾ ਹੈ। ਅਤੇ ਅਸੀਂ ਇੱਥੇ ਨਾ ਦਰਬਾਰ ਸਾਹਿਬ ਜੂਨ ਦੀ ਛੁੱਟੀਆਂ 'ਚ ਮੱਥਾ ਟੇਕਣ ਆਏ ਸੀਗੇ ਅਤੇ ਇੱਥੇ ਸਾਡੇ ਰਿਸ਼ਤੇਦਾਰ ਆ, ਉਹਨਾਂ ਨੇ ਸਾਨੂੰ ਇੱਥੇ ਰੱਖ ਲਿਆ ਧੱਕੇ ਨਾਲ, ਕਹਿੰਦੇ ਰਹਿ ਜਾਓ, ਰਹਿ ਜਾਓ, ਰਹਿ ਜਾਓ। ਇੱਥੇ ਰਾਤ ਰਹਿ ਗਏ। ਅਗਲੇ ਦਿਨ ਉਹਨਾਂ ਨੇ ਸਾਨੂੰ ਇੱਥੇ ਏਰੀਆ ਘੁਮਾਇਆ, ਦਰਸ਼ਨ ਗੁਰਦੁਆਰਿਆਂ ਦੇ ਕਰਾਏ ਅਤੇ ਇੱਥੇ ਨਾ ਅਸੀਂ ਕੁਲਚਾ ਖਾਧਾ ਇੱਕ ਦੁਕਾਨ 'ਤੇ ਅਤੇ ਮੈਂ ਦੇਖਿਆ ਮਤਲਬ ਖਾਣੇ ਪੀਣ ਦਾ ਬਹੁਤ ਜ਼ਿਆਦਾ ਅੱਛਾ ਕੰਮ ਚੱਲਦਾ ਇੱਥੇ ਦਰਬਾਰ ਸਾਹਿਬ, ਮਤਲਬ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ।
ਆ ਟੀਵੀ ਤੇ ਦੇਖਦੇ ਬੱਚੇ।
ਹੂੰ
ਅਤੇ ਜਦੋਂ ਅਸੀਂ ਜਾਣ ਲੱਗੇ, ਉਹਨਾਂ ਨੇ, ਭੈਣ ਲੱਗਦੀ ਚਲੋ ਸਾਡੀ ਉਹ, ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਖਾਣ ਪੀਣ ਦੇ ਇੱਥੇ ਕੰਮ ਸ਼ੁਰੂ ਕਰੋ। ਮੇਰਾ ਵੈਸੇ ਮਨ ਸਟਾਰਟਿੰਗ ਤਿੰਨ ਚਾਰ ਸਾਲ ਤੋਂ ਸੀਗਾ, ਮੈਂ ਕੁਛ ਆਪਣਾ ਕਰਨਾ ਸੀ ਖਾਣ ਪੀਣ ਦਾ ਜੀ।
ਹੂੰ
ਅਤੇ ਮੇਰਾ ਥੋੜ੍ਹਾ ਜਿਹਾ ਮਨ ਬਣਿਆ ਵੀ ਚਲੋ ਠੀਕ ਹੈ, ਸਲਾਹ ਕਰਦੇ ਹਾਂ। ਮੈਂ ਮਹੀਨਾ ਕੱਢਤਾ ਇਸ ਕੰਮ ਨੂੰ, ਮਤਲਬ ਕਰਦੇ ਅੱਜ ਕਰਦੇ ਹਾਂ, ਚਲੋ ਸਲਾਹ ਬਣਾਉਂਦੇ ਹਾਂ। ਮਹੀਨੇ ਬਾਅਦ ਮੇਰਾ ਮਨ ਬਣ ਗਿਆ ਪੱਕਾ। ਫਿਰ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਚਲੋ ਕੰਮ ਸਟਾਰਟ ਕਰਦੇ ਹਾਂ। ਮੈਂ ਜੋਬ ਕਰਦਾ ਸੀ ਕੁਰੂਕਸ਼ੇਤਰ ਸ਼ੇਅਰ ਮਾਰਕੀਟ ਦੇ ਵਿੱਚ ਅਤੇ ਮੈਂ ਉੱਥੋਂ ਆਪਣਾ ਰਿਜ਼ਾਇਨ ਦੇ ਕੇ ਇੱਥੇ ਆਇਆ। ਮੈਂ ਆਪਣਾ ਇੱਕ ਮਹੀਨਾ ਲੱਗਿਆ ਮੈਨੂੰ ਆਹ ਸੈਟਅਪ ਤਿਆਰ ਕਰਦੇ ਕਰਦੇ।
ਹੂੰ
ਉਸ ਤੋਂ ਬਾਅਦ ਮੇਰਾ ਸਿਰਫ ਸਟਾਰਟਿੰਗ ਜਦੋਂ ਸਟਾਰਟ ਕੀਤਾ, ਕੜ੍ਹੀ ਚੌਲ, ਰਾਜਮਾਂਹ ਚੌਲ ਸੀਗੇ ਭਾਅ ਜੀ, ਅਤੇ ਉਹ ਚੰਗਾ ਅੱਛਾ ਰਿਸਪੋਂਸ ਮਿਲਿਆ ਮੈਨੂੰ, ਉਹਦਾ ਬਹੁਤ ਵਧੀਆ ਕੰਮ ਚੱਲਿਆ। ਅਤੇ ਇੱਥੇ ਜੋ ਵੀ ਕਸਟਮਰ ਆਉਂਦੇ ਸੀਗੇ, ਉਹ ਰੋਟੀ ਅਤੇ ਪਰੌਂਠਾ ਮੰਗਦੇ ਸੀਗੇ।
ਅਤੇ ਰੋਟੀ ਪਰਾਂਠਾ ਮੈਨੂੰ ਬਣਾਉਣਾ ਨਹੀਂ ਆਉਂਦਾ ਸੀ, ਉਹ ਮੈਡਮ ਬਣਾਉਂਦੀ ਸੀ, ਘਰ ਵਾਲੀ ਵਾਈਫ ਬਣਾਉਂਦੀ ਸੀਗੀ। ਫਿਰ ਇਹਨਾਂ ਨੂੰ ਬੁਲਾਇਆ, ਪੰਦਰਾਂ ਕੁ ਦਿਨ ਬਾਅਦ ਇਹ ਆ ਗਏ। ਇਹ ਆਉਣ ਤੋਂ ਬਾਅਦ ਫਿਰ ਸਾਡਾ ਮਹਾਰਾਜ ਇੰਨੀ ਬਾਬਾ ਦੀਪ ਸਿੰਘ ਦੀ ਕਿਰਪਾ ਹੋਈ, ਸਾਡਾ ਕੰਮ ਬਹੁਤ ਚੜ੍ਹਦੀ ਕਲਾ 'ਚ ਹੋਇਆ ਜੀ।
ਭਾਈ ਸਾਹਿਬ, ਭੈਣ ਜੀ ਦੱਸ ਰਹੇ ਸੀ ਕਿ ਹਰਿਆਣੇ ਵਾਲੇ ਜਿਹੜੇ ਸਰਦਾਰ ਫੈਮਿਲੀ ਨੇ, ਪਰਿਵਾਰ ਨੇ, ਅੱਜ ਵੀ ਵਹਿਮਾਂ ਭਰਮਾਂ ਦੇ ਵਿੱਚ ਬਹੁਤ ਵਿਸ਼ਵਾਸ ਰੱਖਦੇ ਨੇ, ਤਾਂ ਕੀ ਸੱਚਾਈ ਇਹਦੇ ਵਿੱਚ?
ਭਾਈ ਜਿਹੜੇ ਪਿੰਡਾਂ 'ਚ ਲੋਕ ਆ, ਚਲੋ ਸ਼ਹਿਰਾਂ 'ਚ ਹੁਣ ਤਾਂ ਨਹੀਂ ਹੈਗਾ, ਚਲੋ ਜੇ ਅਗਰ ਪਿੰਡਾਂ ਚਲੇ ਜਾਂਦੇ ਹਾਂ, ਉੱਥੇ ਮਤਲਬ ਹਰ ਚੀਜ਼ ਸੋਚ ਵਿਚਾਰ ਕਰਦੇ ਅਗਲੇ ਉਹ ਵੀ ਅੱਜ ਵੀਰਵਾਰ ਆ, ਅੱਜ ਮੰਗਲਵਾਰ ਆ, ਅੱਜ ਐਤਵਾਰ ਆ, ਅੱਜ ਸ਼ਨੀਵਾਰ ਆ, ਅੱਜ ਇਹ ਨਹੀਂ ਪਾਉਣਾ, ਅੱਜ ਉਹ ਨਹੀਂ ਕਰਨਾ। ਮਤਲਬ ਕਾਫੀ ਹੈ ਹਾਲੇ ਵੀ ਪਿੰਡਾਂ 'ਚ, ਆਪਾਂ ਕਹਿ ਨਹੀਂ ਸਕਦੇ। ਚਲੋ ਸ਼ਹਿਰਾਂ ਤਾਂ ਚਲੋ ਅੱਜ ਕੱਲ੍ਹ ਜਨਰੇਸ਼ਨ ਨਹੀਂ ਆ ਗਈ ਪੜ੍ਹਾਈ ਦੇ ਤਰੀਕੇ, ਉਹ ਨਹੀਂ ਕਰਦੇ ਹੈਗੇ। ਪਿੰਡਾਂ 'ਚ ਤਾਂ ਹਾਲੇ ਵੀ ਬਹੁਤ ਜ਼ਿਆਦਾ ਮੰਨਦੇ ਇਹਨਾਂ ਚੀਜ਼ਾਂ ਨੂੰ।
ਭੈਣ ਦੱਸ ਰਹੀ ਕਿ ਉਹ ਵੀ ਕਿਸੇ ਬਿਮਾਰੀ ਤੋਂ ਪੀੜਿਤ ਸੀ, ਤਾਂ ਉਹਨਾਂ ਨੇ ਵੀ ਪਹਿਲਾਂ ਵਹਿਮਾਂ ਭਰਮਾਂ ਦੇ ਨਾਲ ਸੋਚਿਆ ਦੂਰ ਹੋ ਜਾਏਗਾ ਜਾਦੂ ਟੂਣਿਆਂ ਦੇ ਨਾਲ, ਪਰ ਨਹੀਂ ਹੋ ਪਾਏ। ਤਾਂ ਫਿਰ ਉਹਨਾਂ ਨੂੰ ਜਿਹੜਾ ਹੈ ਦਰਬਾਰ ਸਾਹਿਬ ਤੋਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰੀ, ਤਾਂ ਉਹਨਾਂ ਦੇ ਸਾਰੇ ਜਿਹੜੀਆਂ ਬਿਮਾਰੀਆਂ ਨੇ ਉਹ ਦੂਰ ਹੋ ਗਈਆਂ ਨੇ। ਕੀ ਸਮਝਦੇ ਹੋ ਇਸ ਚੀਜ਼ ਨੂੰ?
ਹਾਂਜੀ ਹਾਂਜੀ, ਇਹ ਬਿਮਾਰ ਜ਼ਿਆਦਾ ਰਹਿੰਦੇ ਸੀ। ਕੋਈ ਆਂਟੀ ਸੀਗੀ, ਉਹਨਾਂ ਨੇ ਦੱਸਿਆ ਅਤੇ ਪਹਿਲਾਂ ਫੋਨ 'ਤੇ ਦੇਖਦੇ ਹੁੰਦੇ ਸੀਗੇ, ਫੋਨ 'ਤੇ ਵੀਡੀਓ ਆਉਂਦੀ, ਚੁਪਹਿਰਾ ਸਾਹਿਬ ਦੇਖਦੇ ਹੁੰਦੇ ਸੀਗੇ। ਫਿਰ ਘਰਾਂ ਚੁਪਹਿਰਾ ਥੋੜ੍ਹਾ ਕੱਟਣਾ ਸ਼ੁਰੂ ਕੀਤਾ ਸੀ, ਮਤਲਬ ਕਰਦੇ ਹੁੰਦੇ ਪਾਠ ਕਰਦੇ ਸੀਗੇ। ਫਿਰ ਇੱਥੇ ਦਰਬਾਰ ਸਾਹਿਬ ਬਾਬਾ ਦੀਪ ਸਿੰਘ ਗੁਰਦੁਆਰੇ ਅਸੀਂ ਆਏ, ਹਰ ਮਤਲਬ ਹਰ ਐਤਵਾਰ ਆਉਣਾ, ਮਹੀਨੇ ਬਾਅਦ ਆਉਣਾ, ਚਲੋ ਜਿੱਦਾਂ ਬਣਦਾ ਸੀ ਸਾਨੂੰ ਛੁੱਟੀ ਮਿਲਦੀ ਸੀ ਉਵੇਂ ਆਉਂਦੇ ਸੀਗੇ। ਫਿਰ ਆਹਿਸਤਾ ਆਹਿਸਤਾ ਮੇਰਾ ਮਨ ਸੀਗਾ ਚਲੋ ਬਾਹਰ ਜਾਣ ਦਾ ਸੀਗਾ, ਉਹ ਫਿਰ ਬਾਹਰ ਜਾਣ ਦਾ ਬਿਲਕੁਲ ਹੀ ਮਨ ਕੈਂਸਲ ਕਰਤਾ। ਫਿਰ ਜਦੋਂ ਇਹ ਸਟਾਰਟ ਕੀਤਾ, ਮੈਂ ਸੋਚਦਾ ਮੈਂ ਬਾਹਰ ਨਹੀਂ ਗਿਆ, ਉਹ ਮੈਂ ਬਹੁਤ ਮਤਲਬ ਚੰਗਾ ਰਹਿ ਗਿਆ। ਬਾਹਰ ਜਾਣ ਨਾਲੋਂ ਮੈਨੂੰ ਪੈਸਾ ਇੱਥੇ ਜ਼ਿਆਦਾ ਚੰਗਾ ਲੱਗਦਾ। ਘਰ ਦੇ ਘਰ ਆ, ਸਾਨੂੰ ਪੈਸਾ ਵੀ ਉਨਾ ਜਿੰਨਾ ਬਾਹਰ ਜਾ ਕੇ ਆਪਾਂ ਮਿਹਨਤ ਕਰਦੇ ਹਾਂ, ਉਨੀ ਮਿਹਨਤ ਆਪਾਂ ਇੱਥੇ ਕਰਦੇ ਹਾਂ, ਆਪਾਂ ਪੈਸਾ ਸੇਮ ਕਮਾ ਸਕਦੇ ਹਾਂ। ਉਨਾ ਪੈਸਾ ਇੱਥੇ ਪੰਜਾਬ 'ਚ ਹੈਗਾ ਅਗਰ ਕੋਈ ਬੰਦਾ ਮਿਹਨਤ ਕਰਦਾ ਤਾਂ। ਹਾਂਜੀ,
ਰੱਬ ਤੇ ਕਿੰਨਾ ਕੁ ਵਿਸ਼ਵਾਸ ਹੈ? ਅਟੁੱਟ ਵਿਸ਼ਵਾਸ ਹੋਵੇ ਤਾਂ ਫਿਰ ਹੀ ਬਾਣੀ ਨਾਲ ਜੁੜਿਆ ਜਾਂਦਾ ਹੈ, ਤੇ ਫਿਰ ਹੀ ਜਿਹੜਾ ਹੈ ਰੱਬ ਦੇ ਨਾਮ ਨਾਲ ਜੁੜਿਆ ਜਾਂਦਾ ਹੈ।
ਬਿਲਕੁਲ ਭਾਜੀ, ਰੱਬ ਹੀ ਹੈ ਜੋ ਕਰਾਉਂਦਾ ਜੀ, ਆਪਾਂ ਕੁਛ ਨਹੀਂ ਹੈ। ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਤੇਰਾ, ਉਹ ਆਪੇ ਕਰਦਾ। ਇਹ ਮੈਂ ਨਹੀਂ ਕਹਿੰਦਾ ਵੀ ਇਹ ਕੰਮ ਮੈਂ ਕੀਤਾ ਜਾਂ ਤੁਸੀਂ ਕੀਤਾ, ਇਹ ਰੱਬ ਹੀ ਕਰਾਉਂਦਾ ਜੋ ਕੁਛ ਕਰਾਉਂਦਾ।
ਇਹ ਭਾਈ ਸਾਹਿਬ, ਇਹ ਦੱਸੋ, ਤੁਸੀਂ ਵੀ ਅੰਮ੍ਰਿਤਧਾਰੀ ਪਹਿਲਾਂ ਤੋਂ ਸੀ, ਬਚਪਨ ਤੋਂ ਸੋਚਿਆ ਸੀ ਜਾਂ ਬਾਅਦ ਵਿੱਚ ਤੁਸੀਂ ਇਸ ਬਾਣੀ ਨਾਲ ਜੁੜੇ ਹੋ?
ਨਹੀਂ ਭਾਜੀ, ਮੈਂ ਪਹਿਲਾਂ ਤੋਂ ਸਟਾਰਟਿੰਗ 'ਚ ਮੈਂ ਸਰਦਾਰ ਹੁੰਦਾ ਸੀ, ਮੇਰੇ ਸੱਟ ਲੱਗ ਗਈ, ਐਕਸੀਡੈਂਟ ਹੋ ਗਿਆ, ਮੇਰੇ ਬਾਲ ਵੱਢ ਵੱਢਤੇ ਡਾਕਟਰਾਂ ਨੇ। ਫਿਰ ਦੋ ਹਜ਼ਾਰ ਪੰਜ ਦੇ ਵਿੱਚ ਅਸੀਂ ਗੁਰਦੁਆਰਾ ਜਾਣ ਲੱਗੇ, ਸੇਵਾ ਕਰਨ ਲੱਗੇ, ਫਿਰ ਆਹਿਸਤਾ ਆਹਿਸਤਾ ਮਨ ਬਣ ਗਿਆ। ਦੋ ਹਜ਼ਾਰ ਪੰਜ ਭਾਈ ਮੈਂ ਅੰਮ੍ਰਿਤ ਛਕਿਆ ਜਾ ਕੇ। ਫਿਰ ਉਸ ਤੋਂ ਬਾਅਦ ਇੰਨੀ ਮਹਾਰਾਜ ਕਿਰਪਾ ਹੋਈ, ਚੜ੍ਹਦੀ ਕਲਾ ਹੋਈ, ਹਰ ਚੀਜ਼ ਮਤਲਬ।
ਕਿੰਨੀ ਉਮਰ ਸੀ ਜਦੋਂ ਅੰਮ੍ਰਿਤ ਛਕਿਆ ਤੁਸੀਂ?
ਉਦੋਂ ਭਾਈ ਮੇਰੀ ਸੀਗੀ ਬਾਈ ਕੁ ਸਾਲ ਦੀ ਉਮਰ ਸੀਗੀ ਮੇਰੀ।
ਤੇ ਭਾਈ ਸਾਹਿਬ, ਪਹਿਲਾਂ ਵਾਲਾ ਜੀਵਨ ਜ਼ਰੂਰ ਦੱਸਿਓ, ਜਦੋਂ ਅੰਮ੍ਰਿਤ ਨਹੀਂ ਸੀ ਛਕਿਆ ਉਸ ਤੋਂ ਪਹਿਲਾਂ ਦਾ ਜੀਵਨ ਕਿਵੇਂ ਬਤੀਤ ਹੁੰਦਾ ਸੀ, ਜਦੋਂ ਮੋਨੇ ਸੀ, ਤਾਂ ਹੁਣ ਦੇ ਵਿੱਚ ਕੀ ਤਬਦੀਲੀਆਂ ਆਈਆਂ ਨੇ?
ਭਾਜੀ ਉਦੋਂ ਤਾਂ ਜੋ ਕਰ ਲਿਆ ਕਰ ਲਿਆ, ਹੁਣ ਹਰ ਚੀਜ਼ ਸੋਚ ਵਿਚਾਰ ਕੇ ਕਰਨੀ ਪੈਂਦੀ ਹੈ, ਕਿਉਂਕਿ ਸਾਡੇ ਸਿਰ 'ਤੇ ਦਸਤਾਰ ਹੈ। ਹਰ ਚੀਜ਼ ਕੋਈ ਕੋਈ ਬੋਲਣਾ, ਘੱਟ ਬੋਲਣਾ, ਜ਼ਿਆਦਾ ਬੋਲਣਾ, ਉਹ ਸੋਚ ਵਿਚਾਰ ਕੇ ਕਰਨੀ ਪੈਂਦੀ ਹੈ। ਬਾਕੀ ਮਹਾਰਾਜ ਜਦੋਂ ਅੰਮ੍ਰਿਤ ਛਕਿਆ, ਉਸ ਤੋਂ ਬਾਅਦ ਜੀਵਨ ਹੀ ਬਦਲ ਗਿਆ ਸਾਡਾ।
ਇੰਨੀ ਮਹਾਰਾਜ ਕਿਰਪਾ ਹੋਈ, ਬਾਬਾ ਦੀਪ ਸਿੰਘ ਦੀ ਕਿਰਪਾ ਹੋਈ।
ਜਿਵੇਂ ਮੈਂ ਭੈਣ ਜੀ ਨੂੰ ਦੱਸ ਰਿਹਾ ਕਿ ਜੀਵਨ ਸਾਥੀ ਦੇ ਨਾਲ ਜਿਹੜਾ ਸਫ਼ਰ ਹੈ ਜਿਹੜਾ ਆਸਾਨ ਹੋ ਜਾਂਦਾ, ਜੀਵਨ ਦਾ ਸਫ਼ਰ ਹੈ ਜਿਹੜਾ ਵਧੀਆ ਬਤੀਤ ਹੁੰਦਾ ਹੈ। ਜਿੰਨੀਆਂ ਮਰਜ਼ੀ ਮੁਸੀਬਤਾਂ ਆ ਜਾਣ, ਜਦੋਂ ਪਤੀ ਪਤਨੀ ਇੱਕ ਦੂਜੇ ਦਾ ਸਹਾਰਾ ਬਣ ਜਾਂਦੇ ਨੇ ਤਾਂ ਮੁਸੀਬਤਾਂ ਜਿਹੜੀਆਂ ਨੇ ਆਸਾਨੀ ਦੇ ਵਿੱਚ ਬਦਲ ਜਾਂਦੀਆਂ ਨੇ। ਤਾਂ ਕੀ ਸਮਝਦੇ ਹੋ, ਅੱਜ ਤੁਸੀਂ ਪਤੀ ਪਤਨੀ ਇੱਕ ਦੂਜੇ ਦਾ ਸਹਾਰਾ ਬਣੇ ਹੋਏ ਹੋ, ਰੋਜੀ ਰੋਟੀ ਚਲਾ ਰਹੇ ਹੋ, ਮੋਢੇ ਦੇ ਨਾਲ ਮੋਢਾ ਮਿਲਾ ਕੇ ਚੱਲ ਰਹੇ ਹੋ, ਕਿੰਨਾ ਕੁ ਆਸਾਨ ਹੋ ਗਿਆ ਜੀਵਨ?
ਭਾਈ ਮੈਂ ਜਦੋਂ ਇੱਥੇ ਕਾਰਟ ਲਾਈ ਸੀਗੀ, ਮੈਨੂੰ ਅਪ ਇਕੱਲੇ ਨੂੰ ਕੰਮ ਕਰਨਾ ਬੜਾ ਔਖਾ ਲੱਗਦਾ ਸੀ, ਲੈ ਕੇ ਜਾਣੀ ਆ ਕੇ, ਮੈਨੂੰ ਕਈ ਵਾਰ ਆਪ ਵੀ ਮਹਿਸੂਸ ਹੁੰਦਾ ਸੀਗਾ। ਪਰ ਹੁਣ ਜਦੋਂ ਇੱਕ ਤੋਂ ਭਲਾ ਕਹਿੰਦੇ ਦੋ, ਹੁਣ ਦੋ ਹੋ ਗਏ, ਕੰਮ ਵੀ ਸਾਡਾ ਅੱਧੋ ਅੱਧ ਵੰਡਿਆ ਗਿਆ। ਹੁਣ ਨਾ ਜ਼ਿਆਦਾ ਥਕਾਨ ਥਕਾਵਟ ਹੁੰਦੀ, ਮਤਲਬ ਬਹੁਤ ਜ਼ਿਆਦਾ ਹੈਲਪਫੁਲ ਹੁੰਦੀ ਹੈ ਸਾਨੂੰ।
ਜਦੋਂ ਇੱਥੋਂ ਵਿਹਲੇ ਹੋ ਜਾਂਦੇ ਹੋ, ਰਾਤ ਨੂੰ ਜਾਂਦੇ ਹੋ ਪਤੀ ਪਤਨੀ, ਕੀ ਗੱਲਬਾਤ ਕਰਦੇ ਹੋ, ਕੀ ਜੀਵਨ ਦਾ ਪੂਰੇ ਦਿਨ ਦਾ ਬਿਊਰਾ ਦੇਖਦੇ ਹੋ, ਕਿਸ ਤਰ੍ਹਾਂ ਗੱਲਬਾਤ ਹੁੰਦੀ ਫਿਰ ਤੁਹਾਡੀ?
ਇੱਥੋਂ ਜ਼ਿਆਦਾ ਪਹਿਲਾਂ ਜੋ ਵੀ ਸਾਡਾ ਭਾਂਡਾ ਭੁੰਡਾ ਉਹ ਸਾਫ਼ ਸਫਾਈ ਡੇਲੀ ਕਰਨਾ ਹੁੰਦਾ ਸੀ, ਫਿਰ ਮਿਲ ਕੇ ਕਰਦੇ ਹਾਂ ਸਾਰਾ ਕੁਝ। ਫਿਰ ਜਦੋਂ ਅਗਲੇ ਦਿਨ ਦਾ ਸੌਦਾ ਉਹ ਲੈ ਕੇ, ਮਤਲਬ ਲਿਸਟ ਬਣਾਉਣੀ ਹੋਵੇ ਕੱਲ੍ਹ ਨੂੰ ਕੀ ਲੈ ਕੇ ਆਉਣਾ, ਕੀ ਬਣਾਉਣਾ, ਉਹ ਸਾਰਾ ਇੱਕ ਦਿਨ ਪਹਿਲਾਂ ਤਿਆਰੀ ਕਰੀ ਉਹਦੀ, ਉਹ ਦੋਵੇਂ ਰਲ ਕੇ ਕਰਦੇ ਹਾਂ।
ਤੇ ਭੈਣ ਜੀ, ਸਵੇਰ ਦਾ ਸਫ਼ਰ ਕਿਵੇਂ ਸ਼ੁਰੂਆਤ ਹੁੰਦੀ ਹੈ, ਦਿਨਚਾਰਿਆ ਕਿਵੇਂ ਸ਼ੁਰੂਆਤ ਹੁੰਦੀ ਹੈ? ਕਿਉਂਕਿ ਜਿਹੜਾ ਰੱਬ ਦੇ ਨਾਲ ਜੁੜ ਜਾਂਦਾ ਉਹਦੀ ਸ਼ੁਰੂਆਤ ਤਾਂ ਬਾਣੀ ਨਾਲ ਹੀ ਹੁੰਦੀ ਹੈ। ਤੁਹਾਡੀ ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਹੈ?
ਸਾਡੀ ਸ਼ੁਰੂਆਤ ਇਸ ਤਰ੍ਹਾਂ ਹੀ ਹੁੰਦੀ ਹੈ ਕਿ ਅਸੀਂ ਸਾਝਰੇ ਉੱਠ ਜਾਂਦੇ ਹਾਂ ਚਾਰ ਵਜੇ, ਨਿਤਨੇਮ ਕਰਦੇ ਹਾਂ ਪਹਿਲਾਂ ਇਸ਼ਨਾਨ ਕਰਕੇ, ਫਿਰ ਨਿਤਨੇਮ ਤੋਂ ਬਾਅਦ ਫਿਰ ਆਪਾਂ ਰਸੋਈ 'ਚ ਵੜਦੇ ਹਾਂ, ਫਿਰ ਆਪਣਾ ਪਤੀਲੇ ਧਰਦੇ ਹਾਂ, ਗੈਸ ਭੱਠੀ ਬਾਲਦੇ ਹਾਂ, ਚੌਲ ਇਹ ਸਰਦਾਰ ਜੀ ਚੌਲ ਧਰਦੇ ਆ, ਫਿਰ ਰਾਜਮਾਂਹ ਧਰਦੇ ਹਾਂ ਉਬਲਣੇ, ਐਵੇਂ ਫਿਰ ਸ਼ੁਰੂ ਹੁੰਦੀ।
ਭਾਈ ਸਾਹਿਬ, ਭੈਣ ਜੀ ਕਹਿ ਰਹੇ ਸੀ ਕਿ ਸਾਨੂੰ ਹੁਣ ਮੋਹ ਮਾਇਆ ਇੰਨਾ ਹੀ ਨਹੀਂ, ਲਾਲਚ ਨਹੀਂ ਹੈ, ਸਾਨੂੰ ਇਹੀ ਹੈ ਕਿ ਸਾਡੀ ਦਾਲ ਰੋਟੀ ਚੱਲਦੀ ਜਾਵੇ, ਜਿਸ ਨਾਲ ਪਰਿਵਾਰ ਨੂੰ ਦੋ ਸਮੇਂ ਦੀ ਰੋਟੀ ਮਿਲਦੀ ਜਾਵੇ। ਕੀ ਸਮਝਦੇ ਹੋ, ਇਸ ਨਾਲ ਸੰਤੁਸ਼ਟੀ ਆਪਣੇ ਜੀਵਨ ਦੀ?
ਭਾਈ ਬਿਲਕੁਲ ਸੰਤੁਸ਼ਟੀ ਆ। ਪੈਸਾ ਤਾਂ ਭਾਵੇਂ ਤੁਸੀਂ ਅਗਰ ਤੁਸੀਂ ਲੱਖ ਰੁਪਏ, ਤੁਹਾਡੀ ਨਾ ਉਮੀਦਾਂ ਵੱਧਦੀ ਚਲੀ ਜਾਂਦੀਆਂ।
ਜੇ ਮਨ 'ਚ ਟੈਨਸ਼ਨ ਆਏ ਤਾਂ
ਉਹ ਪੈਸਾ ਤੁਹਾਨੂੰ ਇਹ ਹੁੰਦਾ ਵੀ ਪੈਸਾ ਹੋਰ ਆਵੇ, ਹੋਰ, ਸੰਤੁਸ਼ਟੀ ਨਹੀਂ ਹੁੰਦੀ। ਸਾਨੂੰ ਇਸ ਚੀਜ਼ ਦੀ ਸੰਤੁਸ਼ਟੀ ਹੈ, ਸਾਨੂੰ ਬਹੁਤ ਸੰਤੁਸ਼ਟੀ ਹੁੰਦੀ ਸਾਨੂੰ ਆਪਣੇ ਕੰਮ ਦੀ, ਜਿੰਨਾ ਆ ਗਿਆ ਜੋ ਸਾਡਾ ਹੈ।
ਤੇ ਭੈਣੇ, ਜਿਹੜੇ ਟੁੱਟ ਜਾਂਦੇ ਨੇ, ਹਾਰ ਜਾਂਦੇ ਨੇ ਜਦੋਂ ਮੁਸੀਬਤਾਂ ਪੈਂਦੀਆਂ ਨੇ, ਜਾਂ ਤਾਂ ਰੱਬ ਨੂੰ ਤਾਨੇ ਮਿਹਣੇ ਮਾਰਦੇ ਨੇ ਤਾਂ ਜਾਂ ਰੱਬ ਤੋਂ ਦੂਰ ਹੋ ਜਾਂਦੇ ਨੇ। ਉਹਨਾਂ ਨੂੰ ਅਪੀਲ ਲਾਉਣੀ ਚਾਹੁੰਦੇ ਆ ਤੁਸੀਂ? ਮੁਸੀਬਤਾਂ ਵੀ ਝੱਲੀਆਂ ਨੇ, ਬਹੁਤ ਸਾਰਾ ਸਮਾਂ ਹੰਢਾਇਆ ਹੋਇਆ ਹੈ, ਤਾਂ ਕੋਈ ਅਪੀਲ ਲਾਉਣੀ ਚਾਹੁੰਦੇ ਹੋ ਤੁਸੀਂ?
ਹਾਂਜੀ, ਮੈਂ ਇਹ ਕਹਿੰਦੀ ਹਾਂ ਕਿ ਜਦੋਂ ਵੀ ਆਪਣਾ ਹੁੰਦਾ ਹੈ, ਆਪਣੇ ਕਰਮਾਂ ਦਾ ਹੁੰਦਾ, ਦੁੱਖ ਆਉਂਦਾ ਸੁੱਖ ਆਉਂਦਾ, ਆਪਣੇ ਕਰਮਾਂ ਦਾ ਆਉਂਦਾ। ਜਦੋਂ ਸੁੱਖ ਆਵੇ ਤਾਂ ਉਹਦਾ ਸ਼ੁਕਰ ਕਰਨਾ ਭੁੱਲ ਜਾਂਦੇ ਆ ਲੋਕੀ, ਬਸ ਇਸ ਕਰਕੇ ਲੋਕਾਂ ਦਾ ਰੱਬ ਤੋਂ ਵਿਸ਼ਵਾਸ ਟੁੱਟ ਜਾਂਦਾ। ਸੁੱਖ ਆਵੇ ਤੇ ਸ਼ੁਕਰਾਨਾ ਹੀ ਕਰਦੇ ਰਹੋ ਹਰ ਪਲ ਕਿ ਮਹਾਰਾਜ ਤੁਸੀਂ ਦਿੱਤੀ ਆ ਚੀਜ਼। ਦੁੱਖ ਆਵੇ ਤੇ ਫਿਰ ਸਬਰ ਸੰਤੋਖ ਨਾਲ ਬਾਣੀ ਪੜ੍ਹੋ, ਨਾਮ ਜਪੋ, ਕੋਈ ਗੱਲ ਨਹੀਂ ਦੁੱਖ ਟਲ ਜੇਗਾ। ਵੀ ਰੱਬ ਨੂੰ ਸ਼ਿਕਾਇਤਾਂ ਕਦੀ ਵੀ ਨਾ ਕਰੋ, ਰੱਬ ਕਦੀ ਕਿਸੇ ਦਾ ਮਾੜਾ ਨਹੀਂ ਕਰਦਾ ਹੈਗਾ। ਬਸ ਹਮੇਸ਼ਾ ਰੱਬ ਤੇ ਵਿਸ਼ਵਾਸ ਰੱਖੋ, ਭਰੋਸਾ ਰੱਖੋ, ਦੁੱਖ ਬਿਲ ਮਹਿਸੂਸ ਹੀ ਨਹੀਂ ਹੁੰਦਾ। ਮੈਂ ਇੰਨੀਆਂ ਦੁੱਖਾਂ ਨਾਲ ਝੱਲੀਆਂ ਪਰ ਲੇਕਿਨ ਮੈਨੂੰ ਮਹਿਸੂਸ ਨਹੀਂ ਹੋਇਆ ਬਿਲਕੁਲ ਵੀ। ਇੰਨੇ ਦੁੱਖ ਆਏ ਲੇਕਿਨ ਮਾਸਾ ਨਹੀਂ ਮਹਿਸੂਸ ਹੋਏ।
ਹੁਣ ਆਸਾਨ ਹੋ ਗਿਆ ਸਾਰਾ ਸਫ਼ਰ?
ਹੁਣ ਸਾਰਾ ਸਫ਼ਰ ਹੀ ਆਸਾਨ ਹੋ ਗਿਆ। ਹੁਣ ਤਾਂ ਬਸ ਮਹਾਰਾਜ ਦੇ ਘਰ ਰਹਿਣਾ ਆ। ਜਿੱਦਾਂ ਗੁਰੂ ਰਾਮਦਾਸ ਜੀ ਨੇ ਘੁੰਗਣੀਆਂ ਵੇਚ ਕੇ ਆਪਣਾ ਇੱਥੇ ਨਾਨੀ ਕੋਲ ਰਹਿ ਕੇ ਗੁਜ਼ਾਰਾ ਕੀਤਾ ਸੀਗਾ, ਤੇ ਅਸੀਂ ਵੀ ਉਸ ਹੀ ਮਾ- ਮਾਲਕ ਦੇ ਪੁੱਤ ਹਾਂ ਅਸੀਂ ਵੀ, ਬਾਬਾ ਗੁਰੂ ਰਾਮਦਾਸ ਜੀ ਦੇ ਪੁੱਤ ਹਾਂ ਅਸੀਂ, ਧੀਆਂ ਪੁੱਤ।
ਭੈਣੇ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲੇ ਨੇ। ਤਾਂ ਤੁਹਾਡਾ ਜਿਹੜਾ ਸਫ਼ਰ ਹੈ ਹੋਰ ਸੁਹਾਵਣਾ ਹੋਵੇ, ਸਾਡੀਆਂ ਅਸੀਸਾਂ ਨੇ, ਸਾਡੇ ਦੁਆਵਾਂ ਨੇ ਤੁਹਾਡੇ ਨਾਲ, ਕਿਉਂਕਿ ਬਾਣੀ ਅਤੇ ਬਾਣੇ ਨਾਲ ਜਦੋਂ ਬੰਦਾ ਜੁੜ ਜਾਂਦਾ ਤਾਂ ਰਾਹ ਸਫਲ ਹੋ ਜਾਂਦੇ ਨੇ। ਤਾਂ ਆਪਣਾ ਐਡਰੈਸ ਜ਼ਰੂਰ ਦੱਸੋ, ਕਿਉਂਕਿ ਹਰਿਆਣੇ ਤੋਂ ਵੀ ਬਹੁਤ ਸਾਰੇ ਸੰਗਤਾਂ ਇੱਥੇ ਪਹੁੰਚਦੀਆਂ ਨੇ, ਤੁਹਾਡੇ ਇੱਥੇ ਤਾਈਂ ਪਹੁੰਚਣ ਲਈ ਆਪਣਾ ਐਡਰੈਸ ਦੱਸ ਦਿਓ।
ਭਾਈ ਸਾਡਾ ਐਡਰੈਸ ਹੈ ਰਣਜੀਤ ਐਵਨਿਊ, ਬਿਲਕੁਲ ਸਟਾਰਬਕ ਦੇ ਸਾਹਮਣੇ ਆ, ਆ ਵੇਰਕਾ ਬੂਥ ਆ, ਡੀ ਮਾਰਕੀਟ ਪੈਂਦੀ ਆ ਅੰਮ੍ਰਿਤਸਰ।
ਭਾਈ ਸਾਹਿਬ, ਇਸ ਵਾਰ ਰਹਿ ਗਿਆ ਮੈਨੂੰ, ਤੁਸੀਂ ਆਪਣੀ ਰੇਹੜੀ ਦਾ ਨਾਮ ਹੀ ਬਾਬਾ ਜੀ ਦੇ ਨਾਮ ਤੇ ਰੱਖਤਾ, ਕਿਉਂ ਇਹ ਮਨ ਦੇ ਵਿੱਚ ਵਿਚਾਰ ਆਇਆ ਕਿ ਬਾਬਾ ਜੀ ਦੇ ਨਾਮ ਤੇ ਰੇਹੜੀ ਦਾ?
ਇਹ ਇਸ ਦਾ ਜੋ ਸਾਨੂੰ ਮੈਨੂੰ ਇੱਥੇ ਲੈ ਕੇ ਆਇਆ ਸੀ, ਇਹ ਨਾਮ ਵੀ ਉਹਨਾਂ ਦੀ ਦੇਣ ਆ।
ਹੂੰ ਕੀ ਨਾਮ ਰੱਖਤਾ ਜੀ?
ਇਹ ਗੁਰੂ ਨਾਨਕ ਰਸੋਈ ਨਾਮ ਰੱਖਿਆ ਭਾਈ। ਅਗਰ ਕਿਸੇ ਕੋਲ ਪੈਸੇ ਨਹੀਂ ਹੁੰਦੇ ਨਾ, ਕੋਈ ਭੁੱਖਾ ਸੀ ਉਹਨੂੰ ਵੀ ਲੰਗਰ ਛਕਾ ਦਈਦਾ। ਅਸੀਂ ਕਿਸੇ ਕੋਲ ਪੈਸੇ ਨਹੀਂ ਮੰਗਦੇ। ਕਿਸੇ ਕੋਲ ਦਸ ਰੁਪਏ ਘੱਟ ਆ, ਕੋਈ ਗੱਲ ਨਹੀਂ, ਦਸ ਜਿੰਨੇ ਹੈ ਉਹ ਦੇ ਜਾਓ, ਮੰਗੀਦਾ ਨਹੀਂ ਜ਼ਿਆਦਾ। ਬਾਕੀ ਇਹ ਮਹਾਰਾਜ ਕਿਰਪਾ, ਚੜ੍ਹਦੀ ਕਲਾ ਜੀ, ਬਾਬਾ ਦੀਪ ਸਿੰਘ ਕਿਰਪਾ।
ਹੁਣ ਤਾਂ ਨਹੀਂ ਅੰਧ ਵਿਸ਼ਵਾਸਾਂ ਵੱਲ ਧਿਆਨ ਜਾਂਦਾ?
ਨਹੀਂ ਨਹੀਂ, ਬਿਲਕੁਲ ਵੀ ਨਹੀਂ ਜੀ, ਜੋ ਹੈ ਰੱਬ ਹੈਗਾ ਹੁੰਦਾ।
ਮਤਲਬ ਜਾਦੂ ਟੂਣੇ ਵਹਿਮਾਂ ਭਰਮਾਂ ਤੋਂ ਦੂਰ ਹੋ ਜਾਈਏ ਭੈਣ ਜੀ ਜਾਨ।
ਵਹਿਮਾਂ ਭਰਮਾਂ 'ਚ ਤਾਂ ਕੁਛ ਨਹੀਂ ਰੱਖਿਆ ਹੈਗਾ। ਵਹਿਮਾਂ ਭਰਮਾਂ 'ਚ ਰਹਿ ਕੇ ਲੋਕੀ ਸੋਚਦੇ ਆ ਵੀ ਸਾਡੇ ਕੋਲ ਗੱਡੀ ਆ ਜੇ, ਘਰ ਆ ਜੇ, ਸਾਡੇ ਕੋਲ ਆਹ ਮਿਲ ਜੇ, ਉਹ ਮਿਲ ਜੇ, ਬਟ ਨਹੀਂ, ਉਹ 'ਚ ਸੰਤੁਸ਼ਟੀ ਨਹੀਂ ਹੁੰਦੀ। ਉਹਨਾਂ ਦੇ ਦਿਮਾਗ 'ਤੇ ਟੈਨਸ਼ਨ ਰਹਿੰਦੀ ਆ, ਕਰਜ਼ਾ ਚੜ੍ਹ ਜਾਂਦਾ ਆ ਉਹਨਾਂ ਚੀਜ਼ਾਂ ਦੇ ਨਾਲ। ਤੇ ਜਦੋਂ ਮਹਾਰਾਜ ਨਾਲ ਜੁੜਦੇ ਆ ਤੇ ਫਿਰ ਸਾਨੂੰ ਇਹ ਸਾਰੀ ਚੀਜ਼ਾਂ ਤੋਂ ਛੁਟਕਾਰਾ ਮਿਲ ਜਾਂਦਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਇਹ ਉਹ ਪਤੀ ਪਤਨੀ ਨੇ ਜਿਹੜੇ ਦੋਨੋਂ ਹੀ ਜੀਵਨ ਸਾਥੀ ਆਪਣਾ ਸਫ਼ਰ ਸੁਹਾਵਣਾ ਬਣਾਉਣ ਵਾਸਤੇ ਇੱਕ ਦੂਜੇ ਦਾ ਸਾਥ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹਰਿਆਣੇ ਤੋਂ ਆਏ ਸੀ ਦਰਬਾਰ ਸਾਹਿਬ, ਤਾਂ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਇਹਨਾਂ ਨੇ ਆਪਣੀ ਰੋਜੀ ਰੋਟੀ ਚਲਾਈ। ਅੱਜ ਦੇਸੀ ਜਿਹਾ ਢਾਬਾ ਚਲਾ ਰਹੇ ਨੇ, ਪਰ ਉਸ ਰੱਬ ਤੇ ਅਟੁੱਟ ਵਿਸ਼ਵਾਸ ਹੈ। ਜਿਵੇਂ ਪਰਿਵਾਰ ਨੇ ਦੱਸਿਆ ਕਿ ਪਹਿਲਾਂ ਉਹ ਜਿਹੜੇ ਨੇ ਵਹਿਮਾਂ ਭਰਮਾਂ ਦੇ ਵਿੱਚ ਰਹਿੰਦੇ ਸੀ, ਪਰ ਜਦੋਂ ਦੇ ਬਾਣੀ ਦੇ ਨਾਲ ਜੁੜੇ ਹੈ, ਇਹਨਾਂ ਦਾ ਜੀਵਨ ਜਿਹੜਾ ਸਫਲ ਹੋ ਗਿਆ। ਤਾਂ ਸਾਡੀ ਵੀ ਅਪੀਲ ਹੈ, ਵਹਿਮਾਂ ਭਰਮਾਂ ਤੋਂ ਦੂਰ ਹੋ, ਜਿਸ ਵੀ ਰੱਬ ਨੂੰ ਮੰਨਦੇ ਹੋ ਉਸ ਰੱਬ ਦੇ ਵਿੱਚ ਅਟੁੱਟ ਵਿਸ਼ਵਾਸ ਹੀ ਤੁਹਾਡਾ ਜੀਵਨ ਸਫਲ ਬਣਾਉਂਦਾ ਹੈ। ਮਿੱਟੀ ਦੇ ਨਾਲ ਜੁੜੇ ਹੋ ਤੁਸੀਂ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।